2008 ਮਾਡਲ ਹੈ, 29 ਤੱਕ ਪਾਸ ਹੈ ਜੀ।
ਠੀਕ ਹੈ ਵੀਰੇ।
ਹਾਂਜੀ, ਇਹ 1.25 ਲੱਖ ਰੁਪਏ ਦੇਣੀ ਹੈ ਜੀ ਪੂਰੇ।
ਲਓ ਫਿਰ।
ਇਹ ਵੀ 8 ਮਾਡਲ, 29 ਤੱਕ ਪਾਸ ਜੀ।
29 ਤੱਕ ਪਾਸ ਕਰਾਈ ਹੋਈ ਹੈ।
ਹਾਂਜੀ, 1.25 ਲੱਖ ਰੁਪਏ ਜੀ।
ਰੇਟ? ਇਹ ਵੀ 1.25 ਲੱਖ।
ਹਾਂਜੀ,
ਚਲੋ ਫਿਰ ਸਵਾ
ਆਹ ਕਾਰ ਵੀ ਤੁਹਾਨੂੰ ਵੀਰੇ 1,35,000 ਦੇ ਬਜਟ 'ਚ ਦੇ ਦਾਂਗੇ।
1,35,000 ਦੇ ਵਿੱਚ ਸਡਾਨ ਆ।
ਮਤਲਬ 29 ਤੱਕ ਪਾਸ ਹੈ ਜੀ।
ਠੀਕ ਹੈ ਵੀਰੇ।
ਇਹ ਵੀ 1.25 ਲੱਖ ਰੁਪਏ ਜੀ।
1.25 ਲੱਖ ਦੀ।
ਹਾਂਜੀ, 2013 ਮਾਡਲ ਜੀ, ਰਜਿਸਟਰ 14 ਜੀ।
ਤੇ ਨਾਲ? ਠੀਕ ਹੈ।
2 ਲੱਖ ਰੁਪਏ ਦੇ ਦਾਂਗੇ ਜੀ।
ਇਹ 2 ਲੱਖ, 1,90,000 ਦੀ।
1,90,000 ਦੀ ਦੇ ਦਾਂਗੇ ਜੀ। ਹਾਂਜੀ
ਲਓ ਬਾਈ।
ਅਗਰ ਆਪਾਂ ਕਾਰ ਦੇ ਵੀਰੇ ਡਿਮਾਂਡ ਪ੍ਰਾਈਸ ਦੀ ਗੱਲ ਕਰੀਏ, ਡਿਮਾਂਡ ਹੈਗੀ ਆ 2,65,000 ਰੁਪਿਆ। ਤੁਹਾਡੇ ਵਿਊਅਰਸ ਨੂੰ ਕਾਰ ਦੇ ਦਾਂਗੇ ਵੀਰੇ 2,35,000 ਦੀ।
ਠੀਕ ਹੈ, 2,35,000 ਦੇ ਵਿੱਚ।
ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? Welcome back ਆ ਜੀ ਤੁਹਾਡਾ ਤੁਹਾਡੇ ਛੋਟੇ ਭਰਾ ਕੁਨਾਲ ਦੀ ਇੱਕ ਹੋਰ ਨਵੀਂ ਨਕੋਰ ਵੀਡੀਓ ਦੇ ਵਿੱਚ। ਪਹਿਲਾਂ ਤਾਂ ਬਾਈ ਜੀ ਤੁਹਾਨੂੰ ਸਾਰਿਆਂ ਨੂੰ ਮੈਂ ਇੱਕ ਚੀਜ਼ ਦੱਸ ਦੇਣਾ ਚਾਹੁੰਦਾ ਵੀ ਤੁਹਾਡੇ ਪਿਆਰ ਦੇ ਸਦਕੇ ਆਪਾਂ ਇੱਕ ਨਵੀਂ ਜਗ੍ਹਾ ਤੇ ਅੱਜ ਪਹੁੰਚੇ ਹਾਂ। ਉਹ ਨਵੀਂ ਜਗ੍ਹਾ ਦੇ ਸ਼ਹਿਰ ਦਾ ਨਾਮ ਹੈਗਾ ਜੀ ਮੋਹਾਲੀ, ਤੇ ਮੋਹਾਲੀ ਸ਼ਹਿਰ ਦੇ ਵਿੱਚ ਆਪਾਂ ਪਹੁੰਚੇ ਹਾਂ ਇਸ ਟਾਈਮ GM auto sales. ਤੇ ਵੀਰੇ ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਮੇਰੇ ਭਰਾ ਇਹ ਡਿਮਾਂਡ ਕਰ ਰਹੇ ਸੀ ਵੀ ਵੀਰੇ ਸਾਨੂੰ ਘੱਟ ਪੈਸਿਆਂ ਦੇ ਵਿੱਚ ਕੁਆਲਿਟੀ ਵਾਲੀ ਕਾਰ ਚਾਹੀਦੀ ਆ, ਇਹ ਵੀਡੀਓ ਉਹਨਾਂ ਭਰਾਵਾਂ ਦੇ ਲਈ ਹੋਣ ਵਾਲੀ ਆ ਸਪੈਸ਼ਲ। ਗੱਡੀਆਂ 30 ਤੋਂ 35 ਅੱਜ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਵਰ ਕਰਾਂਗੇ, ਤੇ ਇਹੋ ਜਿਹੀਆਂ ਗੱਡੀਆਂ ਹੋਣਗੀਆਂ, ਕੰਡੀਸ਼ਨ ਵੀ ਪੂਰੀ ਸਿਰਾ ਤੇ ਪੂਰਾ ਐਨ ਭਰੋਸੇ ਵਾਲਾ ਕੰਮ। ਬਾਈ ਉਹਨਾਂ ਦਾ ਪਹਿਲਾਂ ਵੀ ਕੰਮ ਵਧੀਆ ਚੱਲਦਾ ਆ ਰਿਹਾ ਵਾ, ਤੇ ਵੀਰੇ ਉਹਨਾਂ ਨੇ ਸਾਨੂੰ ਇਨਵਾਈਟ ਕੀਤਾ ਵੀ ਵੀਰੇ ਸ਼ੂਟ ਕਰੋ ਆ ਕੇ। ਤੇ ਅੱਜ ਤੁਹਾਨੂੰ ਦਿਖਾਵਾਂਗੇ, ਇੱਕ ਨਵੇਂ ਚਿਹਰੇ ਦੇ ਨਾਲ ਇੰਟਰੋਡਿਊਸ ਕਰਾਉਣ ਜਾ ਰਹੇ ਹਾਂ। ਸੁਖਦਰਸ਼ਨ ਬੈਦਵਾਨ ਸਾਹਿਬ ਆਪਣੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ, ਕਾਇਮ ਹੋ ਵੀਰੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵਧੀਆ ਵੀਰੇ।
ਤੇ ਵੀਰੇ ਮੈਨੂੰ ਇੱਕ ਵਾਰੀ ਇਹ ਦੱਸੋ ਵੀ ਆਪਾਂ ਇਸ ਟਾਈਮ ਖੜੇ ਕਿੱਥੇ ਆ?
ਆਪਾਂ ਖੜ੍ਹੇ ਮੋਹਾਲੀ ਸੈਕਟਰ 68 ਜੀ।
ਠੀਕ ਹੈ ਜੀ।
ਹਾਂਜੀ, GM auto sale.
GM auto sales Mohali.
ਹਾਂਜੀ, ਮੋਹਾਲੀ ਜੀ।
ਤੇ ਆਪਣਾ ਗੂਗਲ ਦੇ ਉੱਤੇ ਬੋਲਦਾ ਸਾਰਾ ਲੋਕੇਸ਼ਨ ਵਗੈਰਾ?
ਹਾਂਜੀ, ਗੂਗਲ 'ਤੇ ਵੀ, ਹਾਂਜੀ, ਸਭ ਬੋਲਦਾ ਜੀ।
ਠੀਕ ਹੈ। ਤੇ ਵੀਰੇ ਜਿਵੇਂ ਮੈਂ ਸਟਾਰਟਿੰਗ ਦੇ ਵਿੱਚ ਹੀ ਕਿਹਾ ਵਾ ਵੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਸਤੇ ਰੇਟ ਦੀਆਂ ਕਾਰਾਂ ਪਲੱਸ ਕੁਆਲਿਟੀ, ਇਹ ਦੋਨੋਂ ਚੀਜ਼ਾਂ ਮਿਲਣਗੀਆਂ ਨਾ।
ਹਾਂਜੀ, ਦੋਨੋਂ ਚੀਜ਼ਾਂ ਮਿਲਣਗੀਆਂ ਜੀ। ਹਾਂਜੀ,
ਤੇ ਅੱਜ ਕਿੰਨਾ ਸਟਾਕ ਖੜਾ ਆਪਣੇ ਤੋਂ? ਨਾ ਨਾ ਆਰਾਮ ਨਾਲ ਹਨਾ।
35-40 ਗੱਡੀਆਂ ਖੜ੍ਹੀਆਂ ਨੇ ਜੀ। ਹਾਂਜੀ
ਤੇ ਇਹ ਗੱਲਬਾਤ ਰਹੂਗੀ ਬਾਈ, ਐਂਡ ਤੱਕ ਬਣੇ ਰਹੋ। ਅੱਜ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਾ ਦੂੰਗਾ ਬਾਈ ਉਹਨਾਂ ਦੀ ਲੋਕੇਸ਼ਨ ਦੇ, ਤੁਸੀਂ ਉਹ ਕਲਿੱਕ ਕਰਨਾ ਉਹਦੇ ਤੇ, ਜੇ ਕੋਈ ਵੀ ਕਾਰ ਪਸੰਦ ਆਈ, ਬਾਕੀ ਮੈਂ ਨੰਬਰ ਵੀ ਪਾ ਰਿਹਾ ਵਾਂ, ਲੋਕੇਸ਼ਨ ਤੇ ਕਲਿੱਕ ਕਰੋਗੇ ਤਾਂ ਜਿੱਥੇ ਬੈਠੇ ਹੋ ਉੱਥੋਂ ਲੈ ਕੇ ਇੱਥੇ ਤੱਕ ਦੀ ਸਾਰੀ ਡਾਇਰੈਕਸ਼ਨ ਖੁੱਲ ਜਾਣਗੀਆਂ।
ਹਾਂਜੀ
ਵੀਰੇ ਦਿਖਾਉਣੀ ਸਟਾਰਟ ਕਰੀਏ ਕਾਰਾਂ?
ਹਾਂਜੀ ਵੀਰੇ।
ਦੱਸੋ ਵੀਰੇ।
ਆਲਟੋ LX ਹੈ ਜੀ, 2008 ਮਾਡਲ ਹੈ, 29 ਤੱਕ ਪਾਸ ਹੈ ਜੀ।
ਠੀਕ ਹੈ ਵੀਰੇ।
ਹਾਂਜੀ, ਇਹ 1.25 ਲੱਖ ਰੁਪਏ ਦੇਣੀ ਹੈ ਜੀ ਇੱਕੋ ਰੇਟ।
ਲਓ ਫਿਰ ਇੱਕੋ ਰੇਟ 1,25,000। ਵੀਰੇ ਪੰਜਾਬ ਨੰਬਰ?
ਹਾਂਜੀ, ਪੰਜਾਬ ਨੰਬਰ ਕਾਰ ਦੀ।
ਬਾਈ ਪੰਜਾਬ ਨੰਬਰ ਕਾਰ ਆ। ਅੱਛਾ ਸੁਖਦਰਸ਼ਨ ਵੀਰੇ, ਇੱਕ ਚੀਜ਼ ਦੱਸੋ ਵੀ ਜਿਵੇਂ ਨਵੇਂ ਭਰਾ ਆਪਣੇ ਨਾਲ ਜੁੜੇ ਆ ਜਿਹੜੇ, ਉਹਨਾਂ ਨੂੰ ਜੇ ਆਪਾਂ ਇੰਜਨ ਗੇਅਰ ਦੀ ਗਾਰੰਟੀ ਬਾਰੇ ਦੱਸਣਾ ਹੋਵੇ।
ਹਾਂਜੀ ਹਾਂਜੀ, ਗਰੰਟੀ ਹੈ ਵੀਰੇ ਗੋਡੇ ਦੀ, ਪਿੱਲਰ ਦੀ, ਹਾਂਜੀ, ਅਪਰੋਨ ਦੀ, ਗੇਅਰ ਦੀ, ਇੰਜਣ ਦੀ ਗਰੰਟੀ ਹੈ।
ਹਾਂ, ਇੰਜਨ ਗੇਅਰ ਦੀ ਸਾਰੀਆਂ ਚੀਜ਼ਾਂ ਦੀ ਤਸੱਲੀ ਆ ਨਾ, ਕੋਈ ਮਤਲਬ ਕਿ ਓਲੇ ਵਾਲਾ ਕੰਮ ਨਹੀਂ ਆ।
ਹਾਂਜੀ ਹਾਂਜੀ। ਨਹੀਂ, ਉਹਦੇ ਦਾ ਕੰਮ ਨਹੀਂ ਹੋਏਗਾ ਜੀ। ਪੈਟਰੋਲ ਦੀ ਕਾਰ ਹੈ ਤਾਂ ਵਿਗੜਦਾ ਕੁਛ ਵੀ ਨਹੀਂ ਜੀ।
ਤੇ ਬਾਕੀ ਹਾਂ, ਉਹ ਤਾਂ ਗੱਲ ਹੈਗੀ, ਮਤਲਬ ਇਹਦੇ ਤੋਂ ਇਲਾਵਾ ਵੀ ਜਿੰਨੀ ਆਪਣੇ ਕੋਲ ਕਰ ਸਾਰੀਆਂ ਦੀ ਗਾਰੰਟੀ।
ਹਾਂਜੀ, ਨਹੀਂ, ਸਭ ਕਾਰਾਂ ਦੀ ਗਰੰਟੀ ਹੈ ਜੀ, ਇੰਜਨ ਗੇਅਰ ਦੀ। ਹਾਂਜੀ,
ਠੀਕ ਹੈ। ਤੇ ਬਾਈ ਸਕਰੀਨ ਤੇ ਮੈਂ ਨੰਬਰ ਪਾਏ ਹੋਏ, ਉਹਨਾਂ ਤੇ ਕਾਲ ਕਰ ਲਿਓ। ਤੇ ਜੇ ਆਪਣੇ ਬਾਈ ਹੁਣੀ ਕੋਈ ਮਕੈਨਿਕ ਲੈ ਕੇ ਆਉਂਦੇ, ਕੋਈ ਦਿੱਕਤ ਤਾਂ ਨਹੀਂ ਆਪਾਂ ਨੂੰ?
ਕੋਈ ਦਿੱਕਤ ਨਹੀਂ ਵੀਰੇ।
ਜਿੱਦਾਂ ਮਰਜ਼ੀ ਚੈੱਕ ਕਰਾ ਲੈਣ ਨਾ।
ਹਾਂਜੀ, ਅਸੀਂ ਆਪਣੀ ਜ਼ਿੰਮੇਵਾਰੀ ਤੋਂ ਬਾਹਰ ਨਿਕਲਦੇ ਨੇ ਤੇ ਉਹਦੀ ਆਪਣਾ।
ਬਸ ਠੀਕ ਹੈ, ਇਹ ਤਾਂ ਗੱਲ ਹੈਗੀ ਬਿਲਕੁਲ।
ਹਾਂਜੀ
ਬਾਕੀ ਬਾਈ ਹੁਣਾਂ ਦਾ ਨਾ YouTube ਤੋਂ ਪਹਿਲਾਂ ਵੀ ਵੀਡੀਓ ਪੈਂਦੀਆਂ ਹੀ ਆ, ਆਪਾਂ ਅੱਜ ਪਹਿਲੀ ਵਾਰੀ ਸ਼ੂਟ ਕਰਨ ਲੱਗੇ ਆ ਇਹਨਾਂ ਦਾ, ਤੇ ਉਹ ਵੀ ਵੀਡੀਓ ਤੁਸੀਂ ਜਾ ਕੇ ਦੇਖਿਓ, ਬਹੁਤ ਵਧੀਆ ਕੰਮ ਆ ਵੀਰੇ ਹੁਣਾਂ ਦਾ।
ਹਾਂ,
ਇਹਦੀ ਪਾਸਿੰਗ ਵੀਰੇ ਕਿੰਨੇ ਤੱਕ ਆ?
29 ਤੱਕ ਹੈ ਜੀ।
29 ਤੱਕ ਪਾਸ ਆ, 29 ਤੱਕ ਪਾਸ ਆ।
ਹਾਂਜੀ,
ਓਨਰ ਇਹਦਾ ਸੈਕਿੰਡ ਓਨਰ ਆ।
ਉਹਦਾ ਸੈਕਿੰਡ ਜੀ। ਹਾਂਜੀ
1.25 ਲੱਖ ਰੁਪਏ ਦੇ ਵਿੱਚ ਸਭ ਤੋਂ ਪਹਿਲੀ ਉਹ ਗੱਡੀ ਤੁਹਾਨੂੰ ਦਿਖਾਤੀ ਆ, ਨਾਲੇ ਪੰਜਾਬ ਨੰਬਰ ਦੀ ਆ, ਇੰਜਣ ਗੇਅਰ ਟਿੱਚ ਮਿਲੂਗਾ। ਅੱਜ ਵੀਰਾ ਕਹਿੰਦਾ ਵੀ ਤੁਸੀਂ ਛਾਪਾ ਹੀ ਮਾਰਿਆ ਵਾ, ਤੇ ਤਾਂ ਕਰਕੇ ਹਾਂ ਸਟਾਕ ਅੱਜ ਘੱਟ ਵੀ ਆ, ਨਾਲੇ ਗੱਡੀਆਂ ਰੈਡੀ ਨਹੀਂ ਕਰਾਈਆਂ।
ਹਾਂ, ਤਾਂ ਥੋੜ੍ਹਾ ਸਟਾਕ ਘੱਟ ਹੈ ਜੀ। ਹਾਂਜੀ,
ਜਦੋਂ ਤੁਸੀਂ ਆਉਂਗੇ ਪੂਰੀ ਟਿੱਚ ਮਿਲੂਗੀ ਆ।
ਟਿੱਚ ਮਿਲੇਗੀ। ਹਾਂਜੀ, ਰਬਿੰਗ ਪਾਸ ਕਰਾ ਕੇ ਦੇਵਾਂਗੇ ਜੀ।
ਠੀਕ ਹੈ ਵੀਰੇ। ਤੇ ਉਹਦੇ ਬਾਅਦ ਉਹਨਾਂ ਭਰਾਵਾਂ ਦੇ ਲਈ ਜਿਹੜੇ ਮਤਲਬ ਕਿ ਪੀਲੀ ਨੰਬਰ ਪਲੇਟ ਦੇ ਵਿੱਚ ਲੱਭਦੇ, ਹਾਂ ਦੱਸੋ ਇਹਦੇ ਬਾਰੇ।
ਟੈਕਸੀ ਦਾ ਕੰਮ, ਹਾਂ, ਟੈਕਸੀ ਦਾ ਕੰਮ ਕਰਨਾ ਚਾਹੁੰਦੇ ਹਾਂ ਜੀ। 2018 ਮਾਡਲ ਹੈ ਜੀ, ਫਸਟ ਓਨਰ ਦੀ ਕਾਰ ਹੈ ਜੀ।
ਠੀਕ ਹੈ।
ਹਾਂਜੀ, 2.25 ਲੱਖ ਰੁਪਏ ਦੇ ਦਾਂਗੇ।
2,25,000 ਦੀ।
ਹਾਂਜੀ, ਟੈਕਸ ਸਾਰੇ ਕੰਪਲੀਟ ਨੇ ਜੀ, ਓਕੇ ਨੇ ਜੀ।
ਉਹ ਟੈਕਸ ਟੁਕਸ ਸਾਰੇ ਤਰੇ ਸਾਰੇ ਓਕੇ ਨੇ। ਤੇ ਓਨਰ ਇਹਦਾ ਪਹਿਲਾਂ ਹੀ ਆ, ਪਹਿਲਾ ਨਾਂ।
ਓਨਰ ਪਹਿਲਾ ਜੀ। ਹਾਂਜੀ, K10 ਹੈ ਜੀ।
ਤੇ K10 ਨਾ 800 ਆ, K10 ਆ ਗਈ ਹੈ ਨਾ।
ਹਾਂਜੀ
ਬਾਈ ਮਾਡਲ ਦੱਸਤਾ ਵਾ, ਮਾਡਲ ਨਾਲ ਦੀ ਨਾਲ ਨੋਟ ਕਰਦੇ ਜਾਇਓ, ਠੀਕ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਇਹੀ ਗੱਲਬਾਤ ਰਹਿਣ ਵਾਲੀ ਆ। ਤੁਹਾਨੂੰ ਹਲੇ ਅਮੇਜ਼ ਵੀ ਦੇਣੀ, ਬਾਈ ਮੇਰੇ ਸਫਾਰੀ ਮੰਗਦੇ ਸੀਗੇ ਵੀ ਰੇਟੋ ਰੇਟ ਸਫਾਰੀ ਦੇ ਦਿਓ, ਇੱਕ ਸਫਾਰੀ ਵੀ ਕਢਾਈ ਹੋਈ ਆ। ਮਤਲਬ ਗੱਡੀਆਂ ਬਹੁਤ ਨੇ, ਕਰੂਜ਼ਾਂ ਕਰਾਜ਼ਾਂ ਸਭ ਕੁਝ ਖੜਾ ਵਾ, ਐਂਡ ਤੱਕ ਬਣੇ ਰਹੋ।
ਹਾਂਜੀ।
ਆਹਾ ਵੀਰੇ,
ਆਲਟੋ ਹੈ ਜੀ, 2013 ਮਾਡਲ ਜੀ, ਰਜਿਸਟਰ 14 ਜੀ, 2 ਲੱਖ ਰੁਪਏ ਦੇ ਦਾਂਗੇ ਜੀ, 1,90,000 ਦੇ ਦਾਂਗੇ ਜੀ।
ਠੀਕ ਹੈ। ਇਹ 2 ਲੱਖ 1,90,000 ਦੀ।
ਹਾਂਜੀ,
ਲਓ ਬਾਈ ਗੱਲਬਾਤ ਐਵੇਂ ਆ, ਬਾਈ ਕਹਿੰਦਾ ਵੀ ਸਿੱਧਾ ਟੂ the point ਗੱਲ ਹੀ ਆ, 1,90,000 ਲਿਆਓ ਤੇ ਲੈ ਜਾਓ, ਬਾਕੀ ਮੌਕੇ ਤੇ ਕਰ ਦੋਗੇ ਨਹੀਂ, ਲਾਸਟ ਆ ਇਹ।
ਬਾਕੀ ਨਹੀਂ ਵੀਰੇ, ਲਾਸਟ ਰੇਟ ਹੈ। ਹਾਂਜੀ, ਲਾਸਟ ਰੇਟ ਜੀ।
ਚਲੋ ਇਹ ਵੀ ਗੱਲ ਕਲੀਅਰ ਹੋ ਜਾਵੇ ਨਾ ਤਾਂ ਬਹੁਤ ਵਧੀਆ ਰਹਿੰਦੀ ਆ, ਨਾ ਤੁਹਾਡਾ ਟਾਈਮ ਵੇਸਟ ਹੋਵੇ ਨਾ ਆਪਣਾ, ਹਨਾ ਵੀਰੇ।
ਨਾ ਜੀ, ਹਾਂਜੀ,
ਤੇ ਤੁਹਾਨੂੰ ਐਡਰੈਸ ਆਪਾਂ ਦੱਸਤਾ, ਮੋਹਾਲੀ ਖੜੇ ਆਪਾਂ। ਤੇ ਇਹਦਾ ਮਾਡਲ ਦੱਸਿਆ ਸੀ 2013 ਰਜਿਸਟਰਡ 14 ਦੀ, 1,90,000 ਦੀ ਆ, ਲਾਸਟ ਰੇਟ ਆ।
2013 ਰਜਿਸਟਰ 14 ਜੀ, 14। ਹਾਂਜੀ ਹਾਂਜੀ ਹਾਂਜੀ, ਇਹ ਗਰੰਟੀ ਹੈ ਜੀ ਆਪਣੀ।
ਤੇ ਇੰਜਨ ਗੇਅਰ ਤਾਂ ਟਾਇਟ ਹੀ ਆ। ਨਾਮ ਪਹਿਲੇ ਹੀ ਆ?
ਹਾਂ, ਨਾ ਦੂਜੇ ਨਾਮ ਹੈ ਜੀ, ਦੂਜੇ ਹੈ ਜੀ।
ਅੱਛਾ ਨਾਮ ਦੂਜੇ ਆ, ਠੀਕ ਹੈ ਵੀਰੇ। ਆਹਾ ਵੀਰੇ, ਤੇ ਉਹਦੇ ਬਾਅਦ ਆ ਗਈ ਆਪਣੇ ਤੋਂ i20, ਇਹਦੇ ਬਾਰੇ ਕੀ ਹੈ ਵੀਰੇ?
i20 2013 model ਹੈ ਜੀ, ਪੈਟਰੋਲ ਪਲੱਸ CNG ਹੈ ਜੀ।
ਅੱਛਾ ਪੈਟਰੋਲ ਪਲੱਸ CNG, ਠੀਕ ਹੈ।
CNG, ਹਾਂਜੀ।
ਓਨਰ ਪਹਿਲਾ ਨਾਮ, ਤੇ ਪੈਟਰੋਲ ਆ ਡੀਜ਼ਲ?
ਓਨਰ ਪਹਿਲਾ ਜੀ। ਹਾਂਜੀ, ਪੈਟਰੋਲ ਜੀ।
ਪੈਟਰੋਲ ਕਾਰ ਆ।
ਹਾਂਜੀ, 3,40,000 ਜੀ।
ਕਿੰਨੇ ਕੁ ਦੀ ਦਓਗੇ? 3,40,000 ਫਿਕਸ ਆ?
ਹਾਂਜੀ, ਫਿਕਸ ਜੀ।
ਚਲੋ ਕੋਈ ਗੱਲ ਨਹੀਂ। ਬਾਕੀ ਬਾਈ ਇੱਕ ਚੀਜ਼ ਮੈਂ ਕਹਿਣਾ ਹੁੰਦਾ ਵਾ ਵੀ ਔਨ ਟੇਬਲ ਨਾ ਜੋ ਤੁਸੀਂ ਆਨੇ ਹੋ ਨਾ, ਕੁਛ ਨਾ ਕੁਛ ਹੋ ਸਕਦਾ ਵਾ ਵੀ ਮਾਨ ਤਾਨ ਤੁਹਾਡਾ ਹੋ ਜਾਵੇ, ਔਨ ਕੁਛ ਨਾ ਕੁਛ ਤਾਂ ਹੋ ਹੀ ਜਾਂਦਾ ਵਾ।
ਕੋਈ ਕਸਟਮਰ ਦੀ ਕਾਰਾਂ ਨੇ ਜੀ, ਕੋਈ ਨਾ ਕੋਈ ਮੌਕੇ 'ਤੇ ਕਰਵਾ ਸਕਦੇ ਆ, ਉਹ ਵੀ ਕਸਟਮਰ ਨੂੰ ਪੁੱਛ ਕੇ ਜੀ।
ਹਾਂ ਮੇਨ ਆਹੀ ਚੀਜ਼ ਆ, ਇਹ ਨਹੀਂ ਆ ਵੀ ਜਦੋਂ ਤੁਸੀਂ ਆਓਗੇ ਤਾਂ ਤੁਹਾਡੀ ਡੀਲ ਨਹੀਂ ਮੈਚੁਰ ਕਰਾਵਾਂਗੇ ਬਾਈ, ਜਿੰਨਾ ਸਾਡੇ ਤੋਂ ਵੱਧ ਤੋਂ ਵੱਧ ਹੋ ਸਕਿਆ ਉਹ ਕਰਾਵਾਂਗੇ।
ਹਾਂਜੀ ਹਾਂਜੀ, ਕਰਾਵਾਂਗੇ। ਹਾਂਜੀ, ਕਸਟਮਰ ਦੀ ਕਾਰਾਂ ਨੇ ਆਪਣੇ ਕੋਲ ਸਾਰੀਆਂ ਜੀ।
ਆਹ ਸਵਿਫਟ 2000,
2009 ਮਾਡਲ ਹੈ ਜੀ, ਪੈਟਰੋਲ ਦੀ ਕਾਰ ਹੈ ਜੀ, 2,15,000 ਰੁਪਏ, ZXI ਹੈ ਜੀ।
ਠੀਕ ਹੈ, ZXI 2,15,000।
ਹਾਂਜੀ, ਟੌਪ ਵਾਲਾ ਜੀ। ਹਾਂਜੀ, ਟੌਪ ਵਾਲਾ ਮਾਡਲ ਹੈ, ਪੈਟਰੋਲ ਜੀ।
ਅੱਛਾ ZXI top ਆ ਜਾਂਦਾ ਹਨਾ ਇਹਦੇ, ਤੇ ਪੈਟਰੋਲ ਦੱਸ ਰਹੇ ਹੋ, ਪੈਟਰੋਲ ਕਾਰ।
ਹਾਂਜੀ,
ਲਓ ਵੀ ਬਾਈ, ਜਿਹੜੇ ਮੇਰੇ ਭਰਾ ਨੂੰ ਪੈਟਰੋਲ ਕਾਰ ਚਾਹੀਦੀ ਆ ਉਹ ਵੀ ਸੰਪਰਕ ਕਰ ਸਕਦਾ ਵਾ। ਬਾਕੀ ਇੱਕ ਚੀਜ਼ ਮੈਂ ਕਹੂੰਗਾ, ਅੱਜ ਦੀ ਵੀਡੀਓ ਦੇ ਵਿੱਚ ਹੋ ਸਕਦਾ ਕੁਛ ਚੀਜ਼ਾਂ ਸਾਡੇ ਕੋਲੋਂ ਛੁੱਟਣ, ਮਤਲਬ ਕਿ ਜਿਵੇਂ ਕਿਸੇ ਦੀ ਓਨਰਸ਼ਿਪ ਦੀ ਡਿਟੇਲ, ਕਿਸੇ ਦੀ ਪੈਟਰੋਲ ਡੀਜ਼ਲ ਦੀ, ਉਹਨਾਂ ਹਰ ਵਾਰੀ ਜਦੋਂ ਸਟਾਕ ਜ਼ਿਆਦਾ ਹੁੰਦਾ ਨਾ, ਹੋ ਹੀ ਜਾਂਦਾ ਥੋੜਾ ਬਹੁਤ। ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰ ਲਿਓ ਮੇਰਾ ਭਰਾ ਜ਼ਰੂਰ। ਆ ਮਰਸੀਡੀਜ਼ ਕਿਹੜੀ ਹੈ ਵੀਰੇ ਇਹ?
ML ਹੈ 2014 ਮਾਡਲ ਜੀ, 250 ਜੀ।
ਠੀਕ ਹੈ, 250 ML।
ਹਾਂਜੀ,
ਠੀਕ ਹੈ, ਤੇ 2014 ਮਾਡਲ ਦੱਸਦੇ ਹੋ, ਨਾਮ ਤੇ ਪੈਟਰੋਲ ਡੀਜ਼ਲ ਹੀ ਆਣੀ ਹੋਵੇ, ਡੀਜ਼ਲ ਹੀ ਆਣੀ ਆ।
2014 ਮਾਡਲ ਜੀ। ਹਾਂਜੀ, ਨਾਮ ਪਹਿਲੇ ਜੀ, ਡੀਜ਼ਲ ਹੀ ਹੈ ਜੀ। ਹਾਂਜੀ,
ਤੇ ਇੰਸ਼ੋਰੈਂਸ ਵਗੈਰਾ ਕਿੱਦਾਂ ਇਹਨਾਂ ਦੀ?
ਸੋ ਚੈੱਕ ਕਰਨੀ ਵੀ ਕਸਟਮਰ ਤੋਂ ਪੁੱਛ ਕੇ ਜੀ।
ਉਹ ਕਸਟਮਰ ਨੂੰ ਪੁੱਛ ਕੇ।
ਉਹ ਹਾਂਜੀ, ਉਹ ਪਤਾ ਕਰਕੇ ਉਹ ਡੀਲ ਦੇ ਵਿੱਚ ਮੁਤਾਬਕ ਕਰ ਲਾਂਗੇ ਜੀ।
ਤੇ ਕਿੰਨੇ ਕੁ ਦੀ ਬਣਵਾਓਗੇ?
15.5 ਲੱਖ ਰੁਪਏ।
15.5 ਲੱਖ।
ਹਾਂਜੀ, ਮੌਕੇ ਤੇ ਹੋ ਜਾਏਗੀ।
ਮੌਕੇ ਤੇ ਕਰ ਦੋਗੇ? ਚਲੋ ਮੌਕੇ ਤੇ ਹੋ ਜਾਊਗਾ। 15.5 ਲੱਖ ਦੀ ਆ ਵਾ। ਤੇ ਉਹਦੇ ਬਾਅਦ ਇੱਕ ਆ ਵੀ ਖੜੀ ਆਪਣੇ ਤੋਂ।
ਇਹ i10 ਹੈ ਜੀ, 2008 ਮਾਡਲ, 29 ਤੱਕ ਪਾਸ ਹੈ ਜੀ।
ਹਾਂ, ਠੀਕ ਹੈ ਵੀਰੇ, 1.25 ਲੱਖ ਦੀ।
ਇਹ ਵੀ 1.25 ਲੱਖ ਰੁਪਈਆ ਜੀ। ਹਾਂਜੀ, ਨਾਮ ਦੂਜੀ ਹੋ ਜੀ।
ਤੇ ਨਾਮ ਇਹਦੇ ਪਹਿਲੇ ਹੀ ਹੈ? ਅੱਛਾ, ਨਾਮ ਦੂਜੇ ਹੋਊਗੀ। ਤੇ ਪੈਟਰੋਲ ਡੀਜ਼ਲ?
ਪੈਟਰੋਲ ਜੀ।
ਪੈਟਰੋਲ ਕਾਰ ਆ। ਲਓ ਵੀ ਬਾਈ, 1.25 ਲੱਖ ਦੇ ਵਿੱਚ ਆ ਵੀ ਮਿਲ ਗਈ। ਆਪਸ਼ਨ ਆ ਹਾਲੇ ਤੁਹਾਨੂੰ ਬਹੁਤ ਦੇਣੀ ਆ ਵਾ, ਐਂਡ ਤੱਕ ਬਣੇ ਰਹੋ, ਬਸ ਮੈਂ ਇਹੀ ਚੀਜ਼ ਕਹਿਣਾ ਵਾ। ਤੇ ਉਹਦੇ ਬਾਅਦ ਇੱਕ ਆ ਵੀਰੇ ਮਰਸੀਡੀਜ਼ ਆ ਵੀ ਖੜੀ।
ਮਰਸੀਡੀਜ਼ ਈ ਕਲਾਸ ਹੈ ਜੀ, 250 ਜੀ।
ਠੀਕ ਹੈ, ਇਹ ਵੀ 250 ਹੈ।
ਹਾਂ, ਈ ਕਲਾਸ ਜੀ,
ਠੀਕ ਹੈ, ਮਾਡਲ ਇਹਦਾ 2011।
ਮਾਡਲ 2011 ਜੀ।
ਠੀਕ ਹੈ, 11 ਮਾਡਲ ਆ।
ਹਾਂਜੀ,
ਤੇ ਚੱਲੀ ਕਿੰਨੇ ਕੇ ਨੀਅਰ ਅਬਾਊਟ?
ਚੱਲੀ ਹੋਈ ਹੈ 82,000 ਜੀ।
82,000 ਚੱਲੀ।
ਹਾਂਜੀ,
ਕਿੰਨਾ ਕੁ ਦੇਣਾ ਇਹਦਾ ਰੇਟ?
ਇਹ ਦੇ ਦਾਂਗੇ 6 ਲੱਖ ਰੁਪਏ ਦੀ।
6 ਲੱਖ ਦੀ ਆ ਵੀ ਮਿਲ ਜੂ।
ਹਾਂਜੀ, ਕਰ ਦਾਂਗੇ ਮੌਕੇ ਤੇ,
ਮੌਕੇ ਤੇ ਕਰ ਦੋਗੇ? ਚਲੋ ਮੌਕੇ ਦੇ ਉੱਤੇ ਹੋ ਜਾਊਗਾ ਵੀਰੇ। ਇੰਜਨ ਗੇਅਰ ਸਾਰੀਆਂ ਦੇ ਤਸੱਲੀ?
ਗਾਰੰਟੀ ਹੋਏਗੀ ਜੀ।
ਠੀਕ ਹੈ, ਇੰਜਨ ਗੇਅਰਾਂ ਦੀ ਤੁਹਾਨੂੰ ਬਾਰ-ਬਾਰ ਇਹੀ ਚੀਜ਼ ਦੱਸ ਰਿਹਾ ਵੀ ਤਸੱਲੀ ਬਖਸ਼ ਕੰਮ ਹੋਊਗਾ, ਟੈਨਸ਼ਨ ਨਾ ਲਿਓ। ਅੱਛਾ, ਜਿਵੇਂ ਮੇਰੇ ਕਿਸੇ ਪੰਜਾਬ ਵਾਲੇ ਭਰਾ ਨੇ ਨੰਬਰ ਚੇਂਜ ਕਰਾਉਣਾ ਹੋਵੇ, ਕਰਾ ਦੋਗੇ?
ਉਹ ਐਨਓਸੀ ਕਟਾ ਕੇ ਦੇ ਦਾਂਗੇ ਜੀ।
ਦੇ ਦੋਗੇ ਕਟਾ ਕੇ?
ਹਾਂਜੀ ਹਾਂਜੀ, 2012 ਮਾਡਲ ਹੈ ਜੀ, Audi A4 ਜੀ।
ਠੀਕ ਹੈ। A4 Audi।
ਹਾਂਜੀ
ਠੀਕ ਹੈ, ਤੇ ਇਹਦਾ 2012 ਮਾਡਲ ਦੱਸਿਆ, ਇਹ ਤਾਂ ਆਣੀ ਡੀਜ਼ਲ ਹੈ।
ਹਾਂਜੀ, ਡੀਜ਼ਲ ਹੀ ਹੈ ਜੀ।
ਨਾਮ ਪਹਿਲੇ?
ਨਾ ਦੂਜਾ ਥਰਡ ਓਨਰ ਹੋ ਗਿਆ।
ਅੱਛਾ, ਇਹ ਠੀਕ ਹੈ, ਓਨਰ ਇਹਦਾ।
ਹਾਂਜੀ, ਰੇਟ 7 ਲੱਖ ਰੁਪਏ ਜੀ।
ਤੇ ਰੇਟ ਕਿੰਨਾ ਕੁ ਦੇਣਾ ਵੀਰੇ ਇਹਦਾ? 7 ਲੱਖ।
ਹਾਂਜੀ, ਕਰ ਦਾਂਗੇ ਮੌਕੇ ਤੇ।
ਮੌਕੇ ਤੇ ਕਰ ਲਵਾਂਗੇ? 6.90 90 ਕਹਿ ਦਾਂ ਮੈਂ ਇਸ ਟਾਈਮ?
ਕਹੋ ਬਾਤ ਕਹਿ ਦਿਓ ਜੀ, ਕਰ ਲਾਂਗੇ ਮੌਕੇ।
ਚਲੋ 6,90,000। ਤੇ ਬਾਕੀ ਬਾਈ ਲੋਨ ਕਰਵਾ ਦੋਗੇ ਜਿੰਨੀਆਂ ਕਾਰਾਂ ਆਪਾਂ?
ਲੋਨ ਕਰਾ ਦਾਂਗੇ ਜੀ, ਸਾਰੀ ਕਾਰਾਂ ਦੇ ਹੋ ਜਾਏਗਾ ਜੀ।
ਕਿੰਨਾ ਕੁ ਹੋ ਜਾਊਗਾ
2012 ਨੂੰ ਮਾਡਲ ਤੋਂ ਉੱਪਰ ਲੋਨ ਹੋ ਜਾਂਦਾ ਜੀ ਪ੍ਰੋਫਾਈਲ ਦੇ ਮੁਤਾਬਕ।
2012 ਤੋਂ ਉੱਤੇ ਜਿੰਨਾ ਵਾ?
ਹਾਂਜੀ ਹਾਂਜੀ, ਇਹਨਾਂ ਤੇ ਲੋਨ ਨਹੀਂ ਹੁੰਦਾ ਜੀ, ਇਹ ਕੈਸ਼ ਤੇ ਹੁੰਦੀਆਂ ਜੀ।
ਬਾਕੀ ਜਿਹੜੇ ਆ ਸਵਾ ਸਵਾ ਲੱਖ ਵਾਲੀਆਂ ਦਿਖਾਈਆਂ, ਕੈਸ਼ ਆ, ਇਹ ਕੈਸ਼ ਹੀ ਕਾਰਾਂ ਵਾ।
ਹਾਂਜੀ,
ਠੀਕ ਹੈ, ਤੇ ਉਹਦੇ ਬਾਅਦ ਆਹ
2010 ਮਾਡਲ ਜੀ,
ਕਿਹੜੀ?
Audi A4 ਜੀ ਵੀ।
Audi A4 ਹੈ ਵੀ।
ਹਾਂਜੀ,
ਠੀਕ ਹੈ, ਤੇ ਇਹਦਾ ਰੇਟ?
490 ਜੀ।
4,90,000।
ਹਾਂਜੀ,
ਠੀਕ ਹੈ ਵੀਰੇ। ਉਹਦੇ ਬਾਅਦ ਆ ਗਈ ਆਪਣੇ ਤੋਂ ਵਰਨਾ।
2018 ਮਾਡਲ ਜੀ। ਹਾਂਜੀ, ਇਹਦਾ ਹਾਂਜੀ 8,90,000 ਜੀ, ਡੀਜ਼ਲ ਜੀ।
2018 ਮਾਡਲ, ਡੀਜ਼ਲ ਹੈ ਪੈਟਰੋਲ? 1.6, 1.6।
ਹਾਂਜੀ, 1.6 ਜੀ।
ਠੀਕ ਹੈ ਜੀ। ਤੇ ਐਵਰੇਜ ਊਵਰੇਜ ਵਧੀਆ ਹੁੰਦੀ ਹੈ ਇਹਨਾਂ ਦੀ, 18 20 ਤਾਂ ਦੇ ਹੀ ਦਿੰਦੀ ਆ ਹਨਾ, ਨਾਰਮਲ ਜੀ ਗੱਲ ਆ, 18 20 ਤਾਂ ਇਹਦੇ ਮਿਲ ਹੀ ਜਾਂਦੀ ਹੈ ਇਹਨਾਂ ਦੇ ਨਾਲ।
ਐਵਰੇਜ ਹਾਂਜੀ 18 ਵੀ ਦੇਈ ਜਾਂਦੀ ਹੈ ਜੀ। ਹਾਂਜੀ,
ਰੇਟ ਇਹਦਾ ਤੁਸੀਂ ਦੱਸਿਆ ਵਾ 8,90,000।
890 ਜੀ। ਹਾਂਜੀ, ਮੌਕੇ ਤੇ ਕਰ ਦਾਂਗੇ ਜੀ।
ਮੌਕੇ ਤੇ ਰਿਕਾਰਡ ਕਰ ਦੋਗੇ? ਚਲੋ ਮੌਕੇ ਤੇ ਹੋ ਜਾਊਗਾ। ਡੀਜ਼ਲ ਆ ਗਈ ਨਾਲੇ ਹਨਾ।
ਡੀਜ਼ਲ ਦੀ ਕਾਰ ਜੀ।
ਆਹ ਟੋਯੋਟਾ ਦੀ ਅਲਟਿਸ, ਕਰੋਲਾ ਅਲਟਿਸ 2015 ਮਾਡਲ ਤੇ PB 65 Mohali ਦਾ ਹੀ ਨੰਬਰ ਆ।
ਹਾਂਜੀ, 15 ਮਾਡਲ ਜੀ। ਹਾਂਜੀ ਹਾਂਜੀ ਹਾਂਜੀ,
ਤੇ ਕੰਡੀਸ਼ਨ ਜੈਨੂਅਨ ਹੀ ਹੋਊਗੀ ਸਾਰੀਆਂ ਕਾਰਾਂ ਦੀ।
ਓਕੇ ਹਾਂਜੀ।
ਬਾਕੀ ਬਾਈ ਇੱਕ ਚੀਜ਼ ਮੈਂ ਕਹਿਣੀ ਚਾਹੂੰਗਾ, ਅੱਜ ਨਾ ਆਪਾਂ ਰੋਡ ਦੇ ਉੱਤੇ ਖੜੇ ਹੋਏ ਆ ਇਸ ਟਾਈਮ, ਤੇ ਉੱਤੋਂ ਦੀ ਪੇੜ ਪੂੜ ਹੈਗੇ ਆ ਤੇ ਪੱਤੇ ਪੁੱਤੇ ਜਿਹੜੇ ਡਿੱਗੇ ਹੋਏ ਆ, ਇਹ ਜਦੋਂ ਤੁਸੀਂ ਇੱਥੇ ਆਓਗੇ ਤੁਹਾਨੂੰ ਵਧੀਆ ਤਰੀਕੇ ਨਾਲ ਤਿਆਰ ਕਰਕੇ ਰੈਡੀ ਕਰਕੇ ਫੇਰ ਕਰ ਦਵਾਂਗੇ ਨਾ।
ਹਾਂ, ਰਬਿੰਗ ਪਾਸ ਕਰਾ ਕੇ ਦੇਵਾਂਗੇ।
ਠੀਕ ਹੈ। ਤੇ ਇਹਦਾ ਤੁਸੀਂ ਦੱਸਿਆ ਮਾਡਲ 2015 ਮਾਡਲ, ਨਾਮ ਡੀਜ਼ਲ, ਚੱਲੀ ਕਿੰਨੀ ਹੋਊਗੀ?
2015 ਜੀ। ਹਾਂਜੀ, ਨਾਮ ਪਹਿਲੇ ਜੀ। ਹਾਂਜੀ, ਡੀਜ਼ਲ। ਇਹ ਚੱਲੀ ਹੋਈ ਹੈ 70 ਦੇ ਕਰੀਬ ਚੱਲੀ ਹੋਈ ਹੈ ਜੀ।
70 ਦੇ ਕਰੀਬ ਆ। ਰੇਟ ਕਿੰਨਾ ਕੁ ਦੇਣਾ ਵੀਰੇ?
ਰੇਟ ਦੇਵਾਂਗੇ 7,90,000 ਜੀ।
7,90,000 ਕਰ ਦੋਗੇ?
ਹਾਂਜੀ, ਕਰ ਦਾਂਗੇ ਮੌਕੇ ਤੇ ਜੀ।
ਚਲੋ, ਉਹਦੇ ਬਾਅਦ ਇੱਕ ਬੀਮਰ ਵੀ ਖੜੀ ਆਪਣੇ ਤੋਂ, 12 ਮਾਡਲ ਦੀ ਆ।
2012 ਮਾਡਲ ਜੀ। ਹਾਂਜੀ, 6.5 ਲੱਖ ਰੁਪਈਆ ਜੀ।
ਠੀਕ ਹੈ, ਤੇ 6.5 ਲੱਖ ਦੀ ਆ ਇਹ 2012 ਮਾਡਲ, 6.5 ਲੱਖ ਦੀ।
ਹਾਂਜੀ,
ਬਾਕੀ ਇੰਸ਼ੋਰੈਂਸ ਵਗੈਰਾ ਦਾ ਜਿਹੜਾ ਕਾਗਜ਼ ਪੱਤਰ ਆ ਉਹ ਸਾਰੇ ਪੂਰੇ ਹੋਣਗੇ।
ਉਹ ਪੂਰੇ ਹੋਣਗੇ ਜੀ।
ਬਾਕੀ ਡੀਲ ਦੇ ਵਿੱਚ ਆਪਾਂ ਦੱਸ ਦਾਂਗੇ ਹਨਾ ਵੀ ਇੰਸ਼ੋਰੈਂਸ ਦਾ ਕਿੱਦਾਂ ਹਿਸਾਬ ਕਿਤਾਬ ਆ।
ਮੌਕੇ ਕਰ ਲਾਂਗੇ ਮੌਕੇ ਤੇ ਜੀ। ਹਾਂਜੀ
ਠੀਕ ਹੈ, ਲੋਨ ਤੁਹਾਨੂੰ ਦੱਸ ਹੀ ਦਿੱਤਾ ਵਾ। ਸਿਬਲ ਸਕੋਰ ਜਿਹੜਾ ਨਾ ਆਪਣਾ ਉਹ 750 ਪਲੱਸ ਲੈ ਆਇਓ, ਲੋਨ ਦਾ ਕੋਈ ਟੈਨਸ਼ਨ ਵਾਲਾ ਚੱਕਰ ਨਹੀਂ ਹੈਗਾ ਵਾ, ਲੋਨ ਤੁਹਾਡਾ ਕਰਾ ਦਾਂਗੇ। ਉਹਦੇ ਬਾਅਦ ਇੱਕ ਕ੍ਰਿਸਟਾ ਖੜੀ ਹੈ, ਇਹ ਕਿੰਨਾ ਮਾਡਲ ਹੈ ਵੀਰੇ?
ਹਾਂਜੀ, 2016 ਮਾਡਲ ਹੈ ਜੀ। ਸੈਕਿੰਡ ਓਨਰ ਦੀ ਕਾਰ ਹੈ ਜੀ।
ਠੀਕ ਹੈ, 1.25 ਲੱਖ ਚੱਲੀ ਹੈ।
1.25 ਲੱਖ ਚੱਲੀ ਹੋਈ ਹੈ ਜੀ। ਹਾਂਜੀ, ਕੋਈ ਵਿਗੜਦਾ ਨਹੀਂ ਉਹਨਾਂ ਦਾ ਜੀ।
ਬਾਕੀ ਇਹਨਾਂ ਨੂੰ ਵੀਰੇ ਚੱਲੀਆਂ ਨੂੰ 1.25 ਲੱਖ ਕੁਛ ਨਹੀਂ ਵਿਗੜਦਾ।
ਹਾਂਜੀ, ਰੇਟ ਦੇ 10.5 ਲੱਖ ਰੁਪਏ।
ਰੇਟ ਕਿੰਨਾ ਕੁ ਦੇਣਾ ਇਹਦਾ? 10.5 ਲੱਖ ਦੀ।
ਹਾਂਜੀ
ਚਲੋ ਵੀ 10.5 ਲੱਖ ਇਹ, ਬਾਕੀ ਮੌਕੇ ਤੇ ਕਰਾ ਦਾਂਗੇ ਤੁਹਾਡਾ ਮਾਣ ਸਤਿਕਾਰ, ਟੈਨਸ਼ਨ ਨਾ ਲਿਓ।
ਹਾਂਜੀ
2012 ਮਾਡਲ ਦੀ ਡਿਜ਼ਾਇਰ, ਡੀਜ਼ਲ ਆ ਗਈ।
ਹਾਂਜੀ, ਡੀਜ਼ਲ ਹੈ ਜੀ।
ਠੀਕ ਹੈ, ਇਹ ਵੇਰੀਐਂਟ ਕਿਹੜਾ?
VDI ਹੈ ਜੀ।
VDI ਆ ਗਿਆ, ਦੂਜੇ ਨਾਂ ਦੀ ਆ।
ਹਾਂਜੀ, ਸੈਕਿੰਡ ਓਨਰ ਦੀ ਕਾਰ ਹੈ ਜੀ।
ਤੇ ਬਾਕੀ ਵੀਰੇ ਇੰਜਨ ਗੇਅਰ ਚਾਲ ਚਲਾਵਾ ਓਕੇ ਪੂਰਾ?
ਓਕੇ ਓਕੇ ਹੈ ਜੀ।
ਦੇਖੋ ਜਰਾ ਅੰਦਰੋਂ ਦੀ ਚੈੱਕ ਕਰਾ ਦਿੰਦਾ ਮੇਰੇ ਭਰਾਵਾਂ ਨੂੰ। ਅੱਜ ਕੁਛ ਗੱਡੀਆਂ ਤੁਸੀਂ ਕਹਿ ਰਹੇ ਹੋਵੋਗੇ ਵੀ ਯਾਰ ਅੰਦਰੋਂ ਨਹੀਂ ਦਿਖਾ ਪਾਏ, ਅੱਜ ਨਾ ਜਗ੍ਹਾ ਵੀ ਥੋੜੀ ਕੰਜਸਟਡ ਦੀ ਆ ਮੇਰਾ ਭਰਾ, ਕੁਛ ਗੱਡੀਆਂ ਦਿਖਾ ਦਾਂਗੇ। ਬਾਕੀ ਇੱਥੇ ਆਇਓ ਵੀਰੇ, ਟਰਾਈ ਟਰੂਈ ਕਰਾ ਦਿਓ ਜਿਹੜੇ ਭਰਾ ਆਣਗੇ ਨਾ ਜੇ, ਠੀਕ ਹੈ ਨਾ, ਤੇ ਟਰਾਈ ਹੋ ਜੂਗੀ।
ਠੀਕ ਹੈ ਜੀ। ਟਰਾਈ ਤੋਂ ਪਹਿਲੇ ਕਰਵਾਵਾਂਗੇ ਜੀ। ਹਾਂਜੀ,
ਰੇਟ ਕਿੰਨਾ ਦੇਣਾ ਇਹਦਾ?
3,30,000 ਰੁਪਏ ਜੀ।
3,30,000।
ਹਾਂਜੀ,
3,30,000 ਦੇ ਵਿੱਚ ਆ ਵੀ ਬਣ ਜਾਣੀ ਹੈ ਬਲੈਰੋ
ਬਲੈਰੋ 2019 ਰਜਿਸਟਰ 20 ਜੀ।
19/20, ਇੰਜਨ ਗੇਅਰ ਟੈਟ ਟਾਇਰ ਟੱਪਾ ਵੀ ਠੀਕ ਹੈ, ਤੇ ਓਨਰਸ਼ਿਪ ਇਹਦੀ ਹੈਗੀ ਆ ਪਹਿਲਾਂ ਹੀ ਆ।
ਹਾਂਜੀ, ਐਨ ਓਕੇ ਜੀ, ਓਕੇ ਹੈ ਜੀ। ਪਹਿਲਾ ਜੀ। ਹਾਂਜੀ,
ਕਿੰਨਾ ਕੁ ਦੇਣਾ ਰੇਟ ਇਹਦਾ?
7,90,000 ਜੀ।
7,90,000।
ਹਾਂਜੀ, ਕਰ ਦਾਂਗੇ ਮੌਕੇ 'ਤੇ।
7,80,000 ਕਰ ਦੇਣਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਵੀਰੇ ਇਹ ਗੱਲ ਆ ਵੀ ਆਪਣੀ ਪਹਿਲੀ ਵੀਡੀਓ ਆ ਨਾ, ਵੀ ਜਿੰਨੇ ਵੀ ਭਰਾ ਆਪਣੇ ਨਾਲ ਜੁੜਨ, ਇਹ ਆ ਵੀ ਉਹਨਾਂ ਨੂੰ ਵਧੀਆ ਲੱਗੇ ਹਨਾ ਆਪਣੇ ਨਾਲ ਡੀਲ ਕਰਕੇ, ਕੋਈ ਨਾਰਾਜ਼ ਨਹੀਂ ਹੋਣਾ ਚਾਹੀਦਾ ਮੇਰਾ ਭਰਾ।
ਹਾਂਜੀ, ਨਹੀਂ ਮੇਰੇ ਕੋਈ ਨਾਰਾਜ਼ ਨਹੀਂ ਹੋਊ।
ਠੀਕ ਹੈ, ਤੇ ਆਹ ਤਾਂ ਆਪਾਂ ਦਿਖਾਤੀ ਸੀ। ਉਹਦੇ ਬਾਅਦ ਇੱਕ ਆਹ ਹੁਣ 7 ਸੀਟਰ 2015 ਦੱਸ ਰਹੇ ਹਾਂ, 2015 ਮਾਡਲ, ਤੇ ਨਾਮ ਇਹਦਾ ਪਹਿਲਾਂ ਹੀ ਹੈ, ਡੀਜ਼ਲ ਆ, ਇਹ ਪੈਟਰੋਲ ਆ।
ਮੋਬੈਲੀਓ ਹੈ ਜੀ, 2015 ਮਾਡਲ ਜੀ। ਹਾਂਜੀ, 7 ਸੀਟਰ ਜੀ, 15 ਜੀ। ਪਹਿਲਾ ਜੀ। ਹਾਂਜੀ, ਡੀਜ਼ਲ ਜੀ ਨਾ, ਪੈਟਰੋਲ ਜੀ। ਇਹ ਪੈਟਰੋਲ ਹੈ ਜੀ।
ਠੀਕ ਹੈ, ਇਹ ਪੈਟਰੋਲ ਆ ਗਈ।
ਹਾਂਜੀ,
ਕਿੰਨਾ ਕੁ ਰੇਟ ਦੇਣਾ ਵੀਰੇ ਇਹਦਾ?
3,90,000 ਜੀ। ਹਾਂ, 7 ਸੀਟਰ ਦੇ ਵਿੱਚ ਕਾਰ ਹੈ ਜੀ।
3,90,000। ਬਾਕੀ ਮੌਕੇ ਤੇ ਕਰ ਲਾਂਗੇ, ਕਰ ਲੈਣਗੇ ਯਾਰ।
ਕਰ ਦਾਂਗੇ ਮੌਕੇ 'ਤੇ।
ਆਹ ਸਿਆਜ਼
ਤੇ ਅੱਜ 2017 ਮਾਡਲ ਜੀ, ZDI top ਹੈ ਜੀ, ਪੁਸ਼ ਬਟਨ ਸਟਾਰਟ ਵਾਲੀ ਜੀ,
ZDI top push button start, ਠੀਕ ਹੈ ਵੀਰੇ।
start ਵਾਲੀ ਜੀ।
ਤੇ ਬਾਕੀ ਬਾਈ ਇੱਕ ਚੀਜ਼ ਮੈਂ ਹੋਰ ਦੱਸਦਾ ਵਾਂ, ਚਲੋ ਇਹਦੀ ਡਿਟੇਲ ਦੱਸਦੇ ਆ। ਕੁਝ ਮੇਰੇ ਭਰਾ ਪੁੱਛਦੇ ਆ ਪਾਸਿੰਗ ਦਾ ਕੀ ਸਿਸਟਮ ਆ। ਪਾਸਿੰਗ ਵੀਰੇ ਜਿੰਨਾ ਵੀ ਤੁਹਾਨੂੰ ਮਾਡਲ ਦੱਸਦੇ ਆ ਉਹਦੇ ਤੋਂ 15 ਸਾਲ ਉੱਪਰ ਲਗਾ ਲਿਆ ਕਰੋ, 19 ਉਹਦੀ ਪਾਸਿੰਗ ਹੁੰਦੀ। ਬਾਕੀ ਉਹ ਜਿਹੜੀ ਮੈਂ ਤੁਹਾਨੂੰ ਦੱਸੀ ਆ ਆਲਟੋ ਦੀ 29 ਤੱਕ ਪਾਸ ਆ, ਕਰਾਈ ਹੋਈ ਆ ਹਨਾ।
ਕਰਾਈ ਹੋਈ ਹੈ ਪਾਸ 5 ਸਾਲ ਦੀ। ਹਾਂਜੀ, ਇਹ ਵੀ ਪਾਸ ਹੋਈ ਹੋਈ ਹੈ ਜੀ।
ਤੇ ਇੱਕ ਆਹ ਕਰਾਈ ਆ ਆਪਾਂ ਕਿੰਨੇ ਤੱਕ?
ਇਹ ਵੀ 29 ਤੱਕ ਹੈ ਜੀ।
29 ਤੱਕ ਪਾਸ ਆ। 2000, ਹਾਂ 8 ਮਾਡਲ 29 ਤੱਕ ਪਾਸ ਆ, 1.25 ਲੱਖ ਦੀ ਇਹ, 1.25 ਲੱਖ ਦੀ ਉਹ।
ਹਾਂਜੀ, 8 ਮਾਡਲ 29 ਤੱਕ ਜੀ। 1.25 ਲੱਖ ਜੀ।
ਠੀਕ ਹੈ। ਤੇ ਇਹਦਾ ਦੱਸੋ ਜਰਾ 2017, 4,80,000,
4,80,000 ਜੀ। ਹਾਂਜੀ, 17 ਮਾਡਲ, ZDI top ਵਾਲਾ ਮਾਡਲ, ਪੁਸ਼ ਬਟਨ ਸਟਾਰਟ ਜੀ।
ZDI top ਵਾਲਾ। ਬਾਕੀ ਜਿੱਥੇ ਦੀ ਕਹੋਗੇ ਉੱਥੇ ਦੀ NOC ਘਟਾ ਦਾਂਗੇ।
ਕਟਾ ਦਾਂਗੇ ਜੀ।
ਠੀਕ ਹੈ ਵੀਰੇ। ਇੱਕ ਆਪਣੇ ਤੋਂ ਲੀਵਾ ਖੜੀ ਹੈ।
2012 ਮਾਡਲ ਹੈ ਜੀ। 2,85,000 ਜੀ।
ਸਹੀ ਗੱਲ ਹੈ ਵੀਰੇ।
ਹਾਂਜੀ,
ਦੇਖੋ ਜਰਾ 2,85,000 ਦੇ ਵਿੱਚ ਤੁਹਾਨੂੰ 2012 ਮਾਡਲ ਲੀਵਾ ਵੀ ਮਿਲ ਜਾਣੀ ਆ।
2012 ਮਾਡਲ ਜੀ।
ਜਿਹੜੇ ਮੇਰੇ ਭਰਾ ਕੋਈ ਚੰਗੀ ਗੱਡੀ ਦੀ ਤਲਾਸ਼ ਦੇ ਵਿੱਚ ਨੇ ਉਹ ਇੱਕ ਵਾਰੀ ਵਿਜ਼ਿਟ ਕਰ ਲਿਓ ਮੇਰਾ ਭਰਾ। ਰੇਟਾਂ ਪੱਖੋਂ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵੀ ਵਧੀਆ ਰੇਟ ਨੇ ਅੱਜ ਦੇ, ਕਿਉਂਕਿ ਰੇਟ ਹੀ ਤੁਸੀਂ ਮੇਨ ਲੱਭਦੇ ਹੋ, ਉਹੀ ਕੋਸ਼ਿਸ਼ ਕਰੀਦੀ ਆ ਵੀ ਚੰਗੀ ਕੰਡੀਸ਼ਨ ਦੀਆਂ ਕਾਰਾਂ ਜਾਇਜ਼ ਰੇਟਾਂ 'ਤੇ ਲੈ ਆਈਏ। ਵਰਨਾ
ਵਰਨਾ 2014 ਮਾਡਲ ਜੀ, ਸੈਕਿੰਡ ਓਨਰ ਦੀ ਕਾਰ ਹੈ ਜੀ, ਆਟੋਮੈਟਿਕ ਹੈ ਜੀ।
ਆਟੋਮੈਟਿਕ ਆ ਗਈ।
ਹਾਂਜੀ,
ਠੀਕ ਹੈ, ਸੈਕਿੰਡ ਓਨਰ ਦੀ ਆ, ਆਟੋਮੈਟਿਕ ਆ ਗਈ। ਪੈਟਰੋਲ ਆ ਡੀਜ਼ਲ?
ਪਰ ਡੀਜ਼ਲ ਜੀ।
ਡੀਜ਼ਲ ਗੱਡੀ ਆ।
ਹਾਂਜੀ, ਰੇਟ 4,70,000 ਜੀ।
ਰੇਟ 4,70,000। ਚਲੋ ਫਿਰ ਉਹਦੇ ਬਾਅਦ ਆ ਗਈ ਆਪਣੇ ਤੋਂ ਡਿਜ਼ਾਇਰ
18 ਮਾਡਲ ਜੀ।
2018, ਲਾਈਟਰ ਲੱਗੇ ਹੋਏ ਆ।
ਹਾਂਜੀ,
ਤੇ ਬਾਕੀ ਇਹਦੀ ਓਨਰਸ਼ਿਪ ਪਹਿਲੀ ਹੋਣੀ ਮੇਰੇ ਖਿਆਲ, ਇਹ ਸੈਕਿੰਡ ਆ ਗਈ।
ਸੈਕਿੰਡ ਹੈ ਜੀ। ਹਾਂਜੀ, ਇੰਜਨ ਹੀ ਰੋਕੇ ਹੈ ਜੀ।
ਇੰਜਨ ਗੇਅਰ ਟਾਇਟ, ਰੇਟ
ਰੇਟ 5.5 ਲੱਖ ਦੀ ਰੰਗ ਲੱਖ
5.5 ਲੱਖ, 5.45।
ਕਰ ਲਾਂਗੇ ਮੌਕੇ ਤੇ ਜੀ।
ਚਲੋ ਮੌਕੇ ਤੇ ਕਰ ਲੂੰਗੇ ਨਾ।
ਹਾਂਜੀ,
ਮਾਡਲ ਤੁਸੀਂ ਦੱਸਿਆ ਹੋਇਆ ਤਾਂ 2018 ਹਨਾ।
2018 ਮਾਡਲ, ਡੀਜ਼ਲ ਜੀ।
ਪੈਟਰੋਲ ਆ ਡੀਜ਼ਲ? ਡੀਜ਼ਲ ਆ ਗਈ।
ਹਾਂਜੀ, VDI ਜੀ।
ਵੇਰੀਐਂਟ ਕਿਹੜਾ ਇਹਦਾ? VDI ਆ ਗਿਆ।
ਹਾਂਜੀ,
ਠੀਕ ਹੈ ਵੀਰੇ। ਉਹਦੇ ਬਾਅਦ ਆ ਗਈ ਅਮੇਜ਼। ਆ ਅਮੇਜ਼ ਦਾ ਬਾਈ ਹੁਣ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਬਾਈ ਮਾਡਲ ਦੱਸੂਗੇ। ਰੇਟ ਬਹੁਤ ਸੋਹਣਾ ਇਹਦਾ ਮੈਨੂੰ ਲੱਗਿਆ, ਦੱਸਿਓ ਵੀਰੇ ਜਰਾ।
2013 ਮਾਡਲ ਜੀ, ਪਹਿਲੇ ਨਾਮ ਉਹਨਾਂ ਦੀ।
13 ਮਾਡਲ ਆ, ਪਹਿਲੇ ਨਾਂ ਦੀ ਨਾਲ 2,70,000 ਦੇ ਵਿੱਚ ਤੁਹਾਨੂੰ ਪਹਿਲੇ ਨਾਮ ਦੀ ਅਮੇਜ਼ ਮਿਲ ਜਾਣੀ ਆ।
ਹਾਂਜੀ,
ਡੀਜ਼ਲ ਪੈਟਰੋਲ?
ਪਰ ਡੀਜ਼ਲ ਜੀ।
ਡੀਜ਼ਲ ਕਾਰ ਆ। ਐਵਰੇਜ ਵਧੀਆ ਵਾ ਇਹਦੀ ਹਨਾ, 25 ਦੀ ਐਵਰੇਜ ਦੇਈ ਜਾਂਦੀ ਆ ਹੱਸ ਕੇ।
ਇਹ ਵਧੀਆ ਹੁੰਦੀ ਹੈ, 25 ਦੀ ਐਵਰੇਜ ਦੇਈ ਜਾਂਦੀ ਹੈ। ਹਾਂਜੀ,
ਤੇ ਬਾਕੀ ਬਾਈ ਆ ਜਿਹੜੀਆਂ ਕਾਰਾਂ ਤੁਹਾਨੂੰ ਹੁਣ ਦਿਖਾਵਾਂਗੇ ਨਾ, ਥੋੜਾ ਜਿਹਾ ਏਰੀਆ ਕੰਜਸਟਡ ਆ ਮੇਰਾ ਭਰਾ, ਥੋੜਾ ਜਿਹਾ ਕੋਆਪਰੇਟ ਕਰ ਲਿਓ। ਤੇ ਉਹਦੇ ਬਾਅਦ ਆਹ ਸੈਂਟਰ
ਇਹ ਵੀ 8 ਮਾਡਲ 29 ਤੱਕ ਪਾਸ ਜੀ।
29 ਤੱਕ ਪਾਸ ਕਰਾਈ ਹੋਈ ਆ।
ਹਾਂਜੀ, 1.25 ਲੱਖ ਰੁਪਈਆ ਜੀ।
ਰੇਟ ਇਹ ਵੀ 1.25 ਲੱਖ।
ਹਾਂਜੀ,
ਚਲੋ ਫਿਰ 1.25 ਲੱਖ 29 ਤੱਕ ਪਾਸ ਆ, ਇਹ ਵੀ ਧਿਆਨ ਰੱਖਿਓ। ਉਹਦੇ ਬਾਅਦ ਇੱਕ ਆ i20 ਖੜੀ ਆ,
2018 ਮਾਡਲ ਜੀ, ਆਸਤਾ ਜੀ, ਪੁਸ਼ ਬਟਨ ਸਟਾਰਟ ਟੌਪ ਵਾਲਾ ਜੀ।
ਕਿਹੜੀ ਆ ਇਹ? ਪੁਸ਼ ਬਟਨ ਸਟਾਰਟ ਆਸਤਾ। ਤੇ ਬਾਕੀ ਇੱਕ ਵਾਰੀ ਓਵਰਵਿਊ ਚੈੱਕ ਕਰ ਲਓ।
ਓਨਰਸ਼ਿਪ ਸੈਕਿੰਡ ਹੈ ਜੀ।
ਓਨਰਸ਼ਿਪ ਸੈਕਿੰਡ ਆ ਗਈ। ਡੀਜ਼ਲ ਆ ਨਾ ਵੀਰੇ?
ਡੀਜ਼ਲ ਜੀ।
ਡੀਜ਼ਲ ਕਾਰ ਆ। ਕਿੰਨੇ ਕੁ ਦੀ ਦਵਾਂਗੇ ਵੀਰੇ?
6,40,000 ਜੀ।
6,40,000।
ਹਾਂਜੀ,
ਤੇ ਇੱਕ ਚੀਜ਼ ਦੱਸੋ ਵੀ ਉਹ ਲੋਨ ਕਿੰਨਾ ਕਰਾਉਂਗੇ ਇਹਦੇ ਤੇ?
ਹੁਣ 5.5 ਲੱਖ ਦਾ ਕਰ ਦਾਂਗੇ, 5 5.5 ਦਾ।
5.5 ਲੱਖ ਦਾ।
ਹਾਂਜੀ।
ਠੀਕ ਹੈ, 5.5 ਲੱਖ ਦਾ ਲੋਨ ਹੋ ਜਾਊਗਾ। ਪ੍ਰੋਫਾਈਲ ਤੁਸੀਂ ਜਿਹੜੀ ਆਪਣੀ ਤਗੜੀ ਲੈ ਕੇ ਆਣੀ ਆ। ਕਰੇਟਾ ਕਾਲੇ ਰੰਗ ਦੀ।
ਕਰੇਟਾ 2016 ਮਾਡਲ ਜੀ, 15 ਇਸ 16 ਜੀ।
15 ਦੀ ਆ, ਰਜਿਸਟਰਡ 16 ਦੀ।
ਹਾਂਜੀ, 16 ਜੀ, ਹਾਂਜੀ।
ਠੀਕ ਹੈ, ਤੇ ਓਨਰਸ਼ਿਪ ਇਹਦੀ?
ਓਨਰਸ਼ਿਪ ਸੈਕਿੰਡ ਹੈ ਜੀ।
ਸੈਕਿੰਡ ਓਨਰਸ਼ਿਪ ਆ।
ਹਾਂਜੀ।
ਡੀਜ਼ਲ ਆ ਗਈ।
ਡੀਜ਼ਲ ਜੀ, ਹਾਂਜੀ।
ਰੇਟ ਕਿੰਨਾ ਦੇਣਾ ਇਹਦਾ?
ਰੇਟ 6,60,000 ਰੁਪਏ ਕਰ।
6,60,000।
ਹਾਂਜੀ।
ਚਲੋ 6,60,000। ਬਾਕੀ ਵੀਰੇ ਮੈਂ ਇਹੀ ਚੀਜ਼ ਤੁਹਾਨੂੰ ਬਾਰ-ਬਾਰ ਕਹਿੰਦਾ ਹੁੰਦਾ ਵਾ ਵੀ ਮੌਕੇ 'ਤੇ ਪਹੁੰਚਿਆ ਕਰੋ। ਜਦੋਂ ਤੁਸੀਂ ਪਹੁੰਚਦੇ ਹੋ ਨਾ, ਉਦੋਂ ਗੱਲਬਾਤ ਕੁਝ ਹੋਰ ਹੋ ਜਾਂਦੀ ਆ। ਇਹ ਕਾਰਾਂ ਜਿਹੜੀਆਂ ਵੀਡੀਓ ਦੇ ਵਿੱਚ ਦੇਖਣ ਨੂੰ ਜਿੱਦਾਂ ਦੀਆਂ ਲੱਗਦੀਆਂ ਨਾ, ਜਦੋਂ ਤੁਸੀਂ ਇੱਥੇ ਵਿਜ਼ਿਟ ਕਰਦੇ ਹੋ, ਇਹ ਹੋਰ ਉਦੋਂ ਵਧੀਆ ਤੁਹਾਨੂੰ ਐਕਸਪੀਰੀਅੰਸ ਹੁੰਦਾ ਵਾ ਜਦੋਂ ਤੁਸੀਂ ਇਹਨਾਂ ਦੀ ਟਰਾਈ ਲੈਂਦੇ ਹੋ। ਠੀਕ ਹੈ ਜੀ। ਉਹਦੇ ਬਾਅਦ ਆਹ ਵੀਰੇ
ਸਵਿਫਟ 2012 ਮਾਡਲ VDI ਜੀ।
VDI ਆ ਗਈ।
ਹਾਂਜੀ।
ਠੀਕ ਹੈ, ਚੱਲੀ ਕਿੰਨੀ ਹੋਊਗੀ?
ਚੱਲੀ ਹੋਈ ਹੈ ਜੀ ਇਹ 90 ਦੇ ਕਰੀਬ ਜੀ।
ਠੀਕ ਹੈ, ਓਨਰਸ਼ਿਪ ਪਹਿਲੀ ਹੈ?
ਓਨਰਸ਼ਿਪ ਸੈਕਿੰਡ ਜੀ।
ਸੈਕਿੰਡ। ਆਹ ਦੇਖੋ ਜਰਾ, ਟਾਇਰ ਟੱਪਾ ਚੈੱਕ ਕਰ ਲਓ, ਅਲਾਏ ਸ਼ਲਾਏ ਸਾਰੇ ਲੱਗੇ ਹੋਏ ਆ।
ਹਾਂਜੀ।
ਤੇ ਬਾਕੀ ਇਹ VDI ਹੈ।
VDI ਜੀ।
VDI ਆ ਗਈ, ਡੀਜ਼ਲ ਦੀ ਕਾਰ। ਕਿੰਨਾ ਕੁ ਰੇਟ ਦੇਣਾ ਵੀਰੇ?
3.10 ਜੀ।
3,10,000।
ਹਾਂਜੀ।
ਚਲੋ 3,10,000 ਦੀ ਆ ਹੋ ਗਈ। ਉਹਦੇ ਬਾਅਦ ਆ ਗਈ ਆਪਣੇ ਤੋਂ ਬਲੀਨੋ 2021 ਮਾਡਲ।
ਬਲੈਨੋ 21 ਮਾਡਲ ਜੀ। ਹਾਂਜੀ।
ਠੀਕ ਹੈ ਵੀਰੇ, ਤੇ ਇਹ ਕਿਹੜਾ ਵੇਰੀਐਂਟ ਆ ਭਲਾ?
ਅਲਫਾ ਜੀ।
ਅਲਫਾ ਆ ਗਿਆ ਨਾ।
ਹਾਂਜੀ।
ਅਲਫਾ ਟੌਪ ਹੁੰਦਾ ਭਲਾ?
ਹਾਂਜੀ, ਟੌਪ ਵਾਲਾ ਜੀ, ਹਾਂ, ਪੁਸ਼ ਬਟਨ ਸਟਾਰਟ ਵਾਲੀ ਹੈ।
ਅਲਫਾ ਟੌਪ ਆ ਨਾ, ਪੁਸ਼ ਬਟਨ। ਅੱਛਾ ਨਹੀਂ, ਦੂਜੀ ਆ। ਠੀਕ ਹੈ, ਸਟੀਅਰਿੰਗ ਕੰਟਰੋਲ ਆ ਗਏ, ਪਾਵਰ ਵਿੰਡੋਆਂ ਆ ਗਈਆਂ। ਜਿਹੜਾ ਟੱਚ ਪਲੇਅਰ ਲੱਗਾ ਉਹ ਕੰਪਨੀ ਫਿਟਡ ਹੀ ਹੈ, ਬਾਹਰੋਂ ਆਫਟਰ ਮਾਰਕੀਟ ਲੱਗਾ।
ਕੰਪਨੀ ਨਹੀਂ, ਬਾਹਰੋਂ ਬਾਹਰ ਲੱਗੇ। ਹਾਂਜੀ, ਆਟੋਮੈਟਿਕ।
ਕੀ ਰੇਟ ਦੇਣਾ ਵੀਰੇ ਇਹਦਾ?
6.5 ਲੱਖ ਰੁਪਏ।
6.5 ਲੱਖ, 6,45,000।
ਹਾਂਜੀ। ਹਾਂਜੀ, 6.45 ਕਰ ਲਓ।
ਚਲੋ 6,45,000। ਤੇ ਬਾਕੀ ਬਾਈ ਜਿਹੜਾ ਮੈਂ ਨੰਬਰ ਤੁਹਾਨੂੰ ਸਕਰੀਨ 'ਤੇ ਮੈਂਸ਼ਨ ਕੀਤਾ ਹੋਇਆ ਨਾ, ਉਹਦੇ 'ਤੇ ਇੱਕ ਵਾਰੀ ਕਾਲ ਕਰ ਲਿਓ। ਕਾਲ ਜਦੋਂ ਕਰੋਗੇ, ਇੱਕ ਵਾਰੀ ਐਡਰੈਸ ਵੀਰੇ ਨੂੰ ਜੇ ਨਹੀਂ ਸਮਝ ਆਊਗਾ ਪੁੱਛ ਲਿਓ ਵੀ ਕਿੱਥੇ ਕਰਕੇ ਆਉਣਾ ਵਾ। ਮੌਕੇ 'ਤੇ ਤੁਹਾਡਾ ਮਾਣ ਸਤਿਕਾਰ ਕਰਾ ਦਾਂਗੇ। ਵੀਰੇ ਨੇ ਵਾਧੂ ਗੱਲ ਨਹੀਂ ਕਰਨੀ ਕੋਈ, ਜਿਹੜੇ ਗੱਡੀ ਦੀ ਡਿਟੇਲ ਆ ਟੂ the point ਆਪਾਂ ਤੁਹਾਨੂੰ ਦੱਸ ਦੇਣੀ ਆ। ਬਾਕੀ ਜੇ ਕੋਈ ਛੁੱਟ ਰਿਹਾ ਵਾ ਤਾਂ ਉਹ ਤੁਸੀਂ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰ ਲੈਣਾ ਵਾ। ਇਹ ਸੁਖਦਰਸ਼ਨ ਬੈਦਵਾਨ ਜੀ ਨੇ, ਇਹ ਵੱਡੇ ਭਰਾ ਨੇ, ਤੇ ਇੱਕ ਆਪਣੇ ਭਾਜੀ ਹੈਗੇ ਆ ਮਨਜੀਤ ਬੈਦਵਾਨ ਜੀ।
ਹਾਂਜੀ।
ਠੀਕ ਹੈ ਜੀ, ਦੋਨੋਂ ਭਰਾ ਨੇ, ਕਾਲ ਕਰ ਲਿਓ ਇੱਕ ਵਾਰੀ। ਤੇ ਬਾਈ ਜਿਹੜੇ ਆਪਣੇ ਸੁਖਦਰਸ਼ਨ ਭਾਈ ਸੀਗੇ ਉਹ ਥੋੜ੍ਹਾ ਜਿਹਾ ਬਿਜ਼ੀ ਸੀਗੇ, ਉਹਨਾਂ ਨੂੰ ਕਿਤੇ ਜਾਣਾ ਪੈ ਗਿਆ। ਤੇ ਵੀਰਾ ਆਪਣੇ ਨਾਲ ਆ ਸਾਹਿਲਪ੍ਰੀਤ, ਸਾਹਿਲ ਆ ਨਾ ਤੁਹਾਡਾ ਨਾਮ?
ਜੀ ਬਿਲਕੁਲ ਵੀਰੇ।
ਤੇ ਵੀਰੇ ਮਾੜਾ ਜਿਹਾ ਦੱਸੋ ਫੇਰ ਆ ਹੁਣ ਇਹਦੇ ਬਾਰੇ ਆਪਾਂ ਡਿਟੇਲ ਦੇ ਰਹੇ ਸੀਗੇ।
ਆ ਗਈ ਵੀਰੇ ਮਰਸੀਡੀਜ਼ ਹੈ, E250 ਹੈ ਵੀਰੇ, 2014 ਦਸੰਬਰ ਦਾ ਮਾਡਲ ਹੈ, ਹਰਿਆਣਾ ਦਾ ਪੇਡ ਨੰਬਰ ਹੈ, ਸੈਕਿੰਡ ਓਨਰ ਹੈ, ਆਲਮੋਸਟ ਸਾਰੀ ਕਾਰ ਜੈਨੂਅਨ ਪੇਂਟ ਦੀ ਹੈ।
ਜੈਨੂਇਨ ਪੇਂਟ ਦੀ।
ਬਿਲਕੁਲ ਵੀਰੇ। ਤੇ ਅਗਰ ਡਿਮਾਂਡ ਪ੍ਰਾਈਸ ਦੀ ਗੱਲ ਕਰੀਏ, ਡਿਮਾਂਡ ਪ੍ਰਾਈਸ ਹੈਗੀ ਹੈ ਵੀਰੇ 10,75,000 ਰੁਪਿਆ।
ਤੇ ਕਿੰਨਾ ਕੁ?
ਬਾਕੀ ਮੌਕੇ ਤੇ ਮਾੜਾ ਮੋਟਾ ਨੈਗੋਸ਼ੀਏਟ ਪ੍ਰਾਈਸ ਕਰ ਲਾਂਗੇ, ਜੋ ਵੀ ਔਨ ਟੇਬਲ ਬੈਸਟ to ਬੈਸਟ ਹੋ
ਠੀਕ ਹੈ ਵੀਰੇ, ਇੱਕ ਚੀਜ਼ ਆ ਵੀ ਰੇਟ ਆਪਾਂ ਵਧੀਆ ਹੀ ਦੇਣੇ ਆ ਹਨਾ, ਵੀ ਜਿਹੜਾ ਭਰਾ ਦੇਖ ਕੇ ਆਵੇ ਉਹਨੂੰ ਪਤਾ ਲੱਗੇ ਵੀ ਹਾਂ ਮਾਰਕੀਟ ਨਾਲੋਂ ਡਿਫਰੈਂਸ ਹੈਗਾ ਆਪਣੇ ਰੇਟਾਂ ਦਾ।
ਜੀ। ਬਿਲਕੁਲ ਵੀਰੇ।
ਠੀਕ ਹੈ ਵੀਰੇ। ਤੇ ਉਹਦੇ ਬਾਅਦ ਵੀਰੇ ਇੱਕ ਆ ਸਫਾਰੀ ਖੜੀ ਆ।
ਆ ਗਈ ਵੀਰੇ ਸਫਾਰੀ, ਆਹ 2011 ਮਾਡਲ ਹੈ ਵੀਰੇ, ਪੰਜਾਬ ਨੰਬਰ ਹੈ, ਫਸਟ ਓਨਰ ਹੈ।
ਠੀਕ ਹੈ।
ਇੱਕ ਅੱਧਾ ਪੀਸ ਵੀਰੇ ਕਾਰ ਦਾ ਟੱਚਿੰਗ ਹੈਗਾ, ਮੇਜਰ ਐਕਸੀਡੈਂਟ ਕੁਝ ਨਹੀਂ ਹੈਗਾ। ਅਗਰ ਆਪਾਂ ਕਾਰ ਦੇ ਵੀਰੇ ਡਿਮਾਂਡ ਪ੍ਰਾਈਸ ਦੀ ਗੱਲ ਕਰੀਏ, ਡਿਮਾਂਡ ਹੈਗੀ ਆ 2,65,000 ਰੁਪਿਆ। ਤੁਹਾਡੇ ਵਿਊਅਰਸ ਨੂੰ ਕਾਰ ਦੇ ਦਾਂਗੇ ਵੀਰੇ 2,35,000 ਰੁਪਏ ਦੀ।
ਠੀਕ ਹੈ ਜੀ, 2,35,000 ਦੇ ਵਿੱਚ।
ਜੀ,
ਤੇ ਬਾਕੀ ਬਈ ਪਹਿਲੇ ਨਾਂ ਦੀ ਹੈ ਨਾ,
First owner car, safari white colour, 11 ਮਾਡਲ, 26 ਤੱਕ ਹਲੇ ਵੀ ਪਾਸਿੰਗ ਹੈਗੀ ਹੈ ਵੀਰੇ ਕਾਰ ਦੀ।
white colour ਦੀ ਹੈ। ਅੱਛਾ, 26 ਤੱਕ ਪਾਸ ਵੀ ਹੈ।
ਜੀ ਬਿਲਕੁਲ।
ਲਓ ਫੇਰ ਹੁਣ ਇਸ ਚੀਜ਼ ਦਾ ਵੀ ਤੁਹਾਨੂੰ ਵਾਧਾ ਮਿਲ ਜਾਣਾ ਨਾ ਵੀ 26 ਤੱਕ ਪਾਸ ਆ। ਇੱਕ ਆ ਵੀਰੇ LTZ cruise.
ਆਹ ਕਰੂਜ਼ ਹੈ ਵੀਰੇ, ਮਾਰਕੀਟ ਦੇ ਵਿੱਚ ਬਹੁਤ ਰੇਅਰ ਹੈ ਇਸ ਟਾਈਮ। LTZ manual sunroof ਵਾਲੀ ਹੈ, ਡੀਜ਼ਲ ਹੈ, ਚੰਡੀਗੜ੍ਹ ਨੰਬਰ ਹੈ, ਸੈਕਿੰਡ ਓਨਰ ਹੈ।
ਠੀਕ ਹੈ।
ਆ ਵੀ ਵੀਰੇ ਇੰਜਨ ਗੇਅਰ ਦੀ ਬਿਲਕੁਲ ਵਧੀਆ ਕਾਰ ਹੈ, 90-95 ਹਜ਼ਾਰ ਚੱਲੀ ਹੋਈ ਹੈ।
ਹਾਂ,
ਜੋ ਡਿਮਾਂਡ ਪ੍ਰਾਈਸ ਹੈਗਾ ਵੀਰੇ 5,95,000 ਰੁਪਏ, 5.5 ਲੱਖ ਰੁਪਏ ਦੀ ਕਾਰ ਦੇ ਦਾਂਗੇ।
5,50,000 ਦੀ। ਬਾਕੀ ਵੀਰੇ ਇੱਕ ਚੀਜ਼ ਮੈਂ ਕਹਿਣੀ ਚਾਹੂੰਗਾ, ਜਿੱਦਾਂ ਮੇਰੇ ਨਾਲ ਭਰਾ ਦੂਰੋਂ ਦੂਰੋਂ ਜੁੜੇ ਆ, ਜੇ ਕੋਈ ਭਰਾ ਆਂਦਾ ਮਾਣ ਸਤਿਕਾਰ ਕਰ ਦਿਓ।
ਜੀ ਬਿਲਕੁਲ ਜੀ। ਔਨ ਟੇਬਲ ਵੀਰੇ ਬੈਸਟ ਟੂ ਬੈਸਟ ਜੋ ਵੀ ਰਿਗਾਰਡ ਹੋ ਪਾਇਆ ਭਾਈਆਂ ਦੇ ਨਾਮ ਤੋਂ ਜ਼ਰੂਰ ਕਰਾਂਗੇ ਵੀਰੇ।
ਠੀਕ ਹੈ ਵੀਰੇ। ਆਹ ਵੀਰੇ।
ਆ ਹੈਗੀ ਹੈ ਵੀਰੇ XUV W8, 2012 model ਹੈ ਵੀਰੇ। ਉਸ ਟਾਈਮ W8 top model ਹੁੰਦਾ ਸੀਗਾ।
ਠੀਕ ਹੈ,
ਪੰਜਾਬ ਨੰਬਰ ਹੈ, ਸੈਕਿੰਡ ਓਨਰ ਹੈ, ਪੇਡ ਨੰਬਰ ਹੈ ਵੀਰੇ 0015।
0015, ਵਾਕਈ ਸਹੀ ਗੱਲ ਆ।
ਅਗਰ ਆਪਾਂ ਵੀਰੇ ਡਿਮਾਂਡ ਪ੍ਰਾਈਸ ਦੀ ਗੱਲ ਕਰੀਏ 3,80,000 ਰੁਪਿਆ, ਲਾਸਟ ਯੈਸ ਨੋ ਪ੍ਰਾਈਸ ਦੇ ਦਾਂਗੇ ਵੀਰੇ 3.5 ਲੱਖ ਰੁਪਏ ਦੀ।
3.5 ਲੱਖ ਦੀ ਜੈਸ ਤੁਹਾਨੂੰ।
ਜੀ ਬਿਲਕੁਲ।
ਪਜੈਰੋ।
ਆ ਗਈ ਵੀਰੇ ਪਜੈਰੋ, 2012 ਮਾਡਲ ਹੈ ਵੀਰੇ, ਪਜੈਰੋ ਸਪੋਰਟਸ ਆਹ, ਚੰਡੀਗੜ੍ਹ ਨੰਬਰ ਹੈ, ਸੈਕਿੰਡ ਓਨਰ ਹੈ, 0095 ਨੰਬਰ ਵੀਰੇ ਨਾਲ ਮਿਲੂਗਾ।
ਠੀਕ ਹੈ। ਹਾਂ,
ਆਹ ਕਾਰ ਤੁਹਾਨੂੰ ਯੈਸ ਨੋ ਪ੍ਰਾਈਸ ਤੇ ਦੇ ਦਾਂਗੇ 6.5 ਲੱਖ ਰੁਪਏ ਦੀ।
6.5 ਲੱਖ ਦੀ।
ਜੀ ਬਿਲਕੁਲ।
ਠੀਕ ਹੈ ਜੀ। ਤੇ ਉਹਦੇ ਬਾਅਦ ਇੱਕ ਆਹ ਬਲੈਰੋ ਖੜੀ ਹੈ।
ਆ ਗਈ ਵੀਰੇ ਬਲੈਰੋ, ਇਹ SLE model ਹੈ ਵੀਰੇ, ਆਪਣਾ ਪੰਜਾਬ ਦਾ ਨੰਬਰ ਹੈ, PB 13, second owner ਹੈ। ਇੱਕ ਅੱਧਾ ਪੀਸ ਵੀਰੇ ਬਲੈਰੋ ਦਾ ਕਾਰ ਨਾਰਮਲੀ ਰੀਪੇਂਟ ਹੋ ਜਾਂਦਾ, ਸਕਰਟਿੰਗਾਂ ਸਕੂਟਿੰਗਾਂ ਵਗੈਰਾ ਦੀ ਰੀਪੇਂਟ ਹੈਗੀ ਹੈ। ਆ ਲਾਸਟ ਵੀਰੇ ਯੈਸ ਨੋ ਪ੍ਰਾਈਸ ਕਾਰ ਮਿਲੂਗੀ 3,25,000 ਰੁਪਏ ਦੀ।
3.25 ਲੱਖ ਦੀ।
ਬਿਲਕੁਲ ਵੀਰੇ।
3.25 ਲੱਖ ਦੇ ਵਿੱਚ ਜਿਹੜੇ ਮੇਰੇ ਭਰਾ ਨੂੰ ਘੱਟ ਬਜਟ ਵਾਲੀ ਬਲੈਰੋ ਚਾਹੀਦੀ ਨਾ, ਇੰਜਨ ਗੇਅਰ ਵੀਰੇ ਟਾਇਟ ਆ ਨਾ?
ਇੰਜਨ ਗੇਅਰ ਦੀ ਬਿਲਕੁਲ ਓਕੇ ਹੈ ਵੀਰੇ, ਤੁਸੀਂ ਸਾਡੀ ਕੋਈ ਵੀ ਕਾਰ ਲੈ ਸਕਦੇ ਹੋ, ਇੰਜਨ ਗੇਅਰ ਮੇਜਰ ਐਕਸੀਡੈਂਟ ਦੀ ਸਾਡੀ ਗਾਰੰਟੀ ਰਹਿੰਦੀ ਹੈ ਵੀਰੇ।
ਗਾਰੰਟੀ ਰਹਿੰਦੀ ਹੈ। ਠੀਕ ਹੈ।
ਬਿਲਕੁਲ।
ਮਾਡਲ ਇਹਦਾ ਦੱਸਿਆ ਸੀ ਆਪਾਂ
ਮਾਡਲ 2013 SLE model ਜੀ।
SLE। ਠੀਕ ਹੈ। ਆਹ ਵੀਰੇ
ਆ ਹੈਗੀ ਹੈ ਵੀਰੇ Volkswagen ਦੀ ਵੈਂਟੋ ਹੈ ਵੀਰੇ।
ਵੈਂਟੋ ਆ ਗਈ ਇਹ।
ਇਹਦੇ 3-4 ਪਲੱਸ ਪੁਆਇੰਟਸ ਨੇ ਵੀਰੇ। ਮਾਰਕੀਟ ਦੇ ਵਿੱਚ ਆਹ ਪੈਟਰੋਲ ਦੇ ਵਿੱਚ ਆਲਮੋਸਟ ਰੇਅਰ ਕਾਰ ਹੈਗੀ ਹੈ ਵੀਰੇ। ਆ ਪੈਟਰੋਲ ਦੇ ਵਿੱਚ ਹੈ, ਹਾਈ ਲਾਈਨ ਟੌਪ ਮਾਡਲ।
ਪੈਟਰੋਲ ਹੈ। ਅੱਛਾ, ਠੀਕ ਹੈ
ਆ ਆਪਾਂ ਤੁਹਾਨੂੰ ਕਾਰ ਦੇ ਦਾਂਗੇ ਵੀਰੇ 2,35,000 ਰੁਪਏ ਦੀ, ਤੇ ਕਾਰ ਦੇ ਉੱਤੇ ਕਰਾ ਦੇਵਾਂਗੇ 2 ਲੱਖ ਰੁਪਏ ਦਾ ਹੀ ਲੋਨ।
ਬਾਈ, 35,000 ਲੈਣਾ ਬਸ, ਨਾਲੇ ਪੈਟਰੋਲ ਦੀ ਕਾਰ ਆ।
ਸਿਰਫ 35,000 ਰੁਪਏ ਵੀਰੇ, ਪੈਟਰੋਲ ਹੈ ਵੀਰੇ, ਪਾਸਿੰਗ ਹੈਗੀ ਹੈ ਵੀਰੇ ਕਾਰ ਦੀ ਸਾਰੀ, ਤੇ ਆਪਣਾ ਇੱਕ ਅੱਧਾ ਪੀਸ ਕਾਰ ਦਾ ਇਹਦਾ ਵੀ ਟੱਚਿੰਗ ਜ਼ਰੂਰ ਹੈ।
ਟੱਚਿੰਗ ਜ਼ਰੂਰ ਆ।
ਜੀ
ਅੱਛਾ ਬਾਈ, ਇੱਕ ਚੀਜ਼ ਆ, ਜਿਹੜਾ ਮੇਰਾ ਭਰਾ ਆਇਆ ਨਾ, ਕਈ ਵੈਸੇ ਤਾਂ ਟੱਚਿੰਗ ਵੀਰੇ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ, ਬਾਕੀ ਜੇ ਤੁਹਾਡਾ ਵਹਿਮ ਹੈਗਾ ਤਾਂ ਵੀਰੇ ਵਹਿਮ ਇੱਕ ਵਾਰੀ ਕੱਢ ਦਿਓ।
ਜੀ ਜ਼ਰੂਰ ਵੀਰੇ। ਟੱਚਿੰਗ ਕਾਰਨ ਕੀ ਹੁੰਦਾ ਵੀਰੇ, ਕਾਰ ਦਾ ਅਗਰ ਨਾਰਮਲੀ ਸਕ੍ਰੈਚ ਆ ਜਾਂਦਾ, ਉਹ ਪੇਂਟ ਕਰਾਉਣਾ ਹੀ ਪੈਂਦਾ ਕਸਟਮਰ ਨੂੰ।
ਹਾਂ,
ਅਗਰ ਆਪਾਂ ਇੱਦਾਂ ਤੁਹਾਨੂੰ ਕਾਰ ਦਿਖਾਵਾਂਗੇ, ਤੁਹਾਨੂੰ ਵੀ ਇੱਕ ਟਾਈਮ ਦੇ ਵਿੱਚ ਕਾਰ ਫਿੱਟ ਨਹੀਂ ਆਉਣੀ, ਤਾਂ ਕਰਕੇ ਟੱਚਿੰਗ ਕਰਾਉਣੀ ਪੈਂਦੀ ਹੈ
ਚੰਗੀ ਨਹੀਂ ਲੱਗੂ। ਇਹੀ ਵੀਰੇ ਹਰ ਵੀਡੀਓ 'ਚ ਰੀਜ਼ਨ ਇਹੀ ਤੁਹਾਨੂੰ ਦੱਸਦੇ ਆ।
ਜੀ।
ਆਹਾ ਵੀਰੇ।
ਆ ਹੈਗੀ ਹੈ ਵੀਰੇ ਹਰਿਆਣਾ ਨੰਬਰ ਦੀ ਨਵੀਂ ਸ਼ੇਪ ਦੇ ਵਿੱਚ ਵਰਨਾ ਤਿਆਰ ਕੀਤੀ ਹੋਈ ਹੈ, 14 ਮਾਡਲ ਹੈ, ਆਟੋਮੈਟਿਕ ਹੈ ਵੀਰੇ, ਡੀਜ਼ਲ ਦੇ ਵਿੱਚ ਹੈ, ਚਾਰੋਂ ਟਾਇਰ ਨਵੇਂ ਨਵੇਂ, ਸੀਟ ਕਵਰ।
ਠੀਕ ਹੈ। ਠੀਕ ਹੈ ਵੀਰੇ। ਤੇ ਵੀਰੇ ਕਿੰਨੇ ਕੁ ਚ ਆਪਾਂ ਇਹਦੀ ਡੀਲ?
4.5 ਲੱਖ ਰੁਪਏ ਦੀ ਕਾਰ ਦੇ ਦਾਂਗੇ, 4.5 ਲੱਖ ਰੁਪਏ ਦੇ ਕਾਰ ਦੇ ਉੱਤੇ ਕਰ ਦੇਵਾਂਗੇ ਲੋਨ।
ਮਤਲਬ ਫੁੱਲ ਲੋਨ ਕਹਿ ਰਹੇ?
ਫੁੱਲ ਲੋਨ ਕਰਾ ਦਾਂਗੇ ਵੀਰੇ, ਪ੍ਰੋਫਾਈਲ ਵਧੀਆ ਹੋਵੇ ਬਸ ਤੁਹਾਡੀ।
ਤੇ ਫਿਰ ਪ੍ਰੋਫਾਈਲ ਦੇ ਲਈ ਲੈ ਕੇ ਕੀ ਕੀ ਆਣਾ ਵਾ?
ਵੀਰੇ, ਸਭ ਤੋਂ ਪਹਿਲਾਂ ਤੁਹਾਡਾ ਆਧਾਰ ਕਾਰਡ, ਪੈਨ ਕਾਰਡ ਤੇ 6 ਮਹੀਨੇ ਦੀ ਬੈਂਕ ਦੀ ਸਟੇਟਮੈਂਟ ਚਾਹੀਦੀ ਹੈ। ਤੁਹਾਡਾ ਸਿਬਲ ਸਕੋਰ ਵਧੀਆ ਹੋਵੇ, ਬੈਂਕ ਨਾਲ ਤੁਹਾਡਾ ਟ੍ਰਾਂਜੈਕਸ਼ਨ ਤੇ ਪਹਿਲਾਂ ਅਗਰ ਤੁਸੀਂ ਕੋਈ ਲੋਨ ਲਿੱਤਾ ਹੋਵੇ, ਉਹ ਟਾਈਮ ਟੂ ਟਾਈਮ ਕਲੀਅਰ ਕੀਤਾ ਹੋਵੇ।
ਠੀਕ ਹੈ ਵੀਰੇ, ਬਸ ਉਹੀ ਚੀਜ਼ ਮੈਂ ਤੁਹਾਨੂੰ ਹਰੇਕ ਵੀਡੀਓ 'ਚ ਇਹੀ ਕਹਿੰਦਾ ਹੁੰਦਾ, ਜਿਹੜਾ ਤੁਹਾਡਾ ਸਿਬਲ ਸਕੋਰ ਆ ਨਾ ਵੀਰੇ, ਉਹਨੂੰ ਮੇਨਟੇਨ ਰੱਖਿਆ ਕਰੋ। ਹੁਣ ਕਈ ਮੇਰੇ ਭਰਾ ਕਹਿਣਗੇ ਕਿ ਸਿਬਲ ਸਕੋਰ ਕੀ ਚੀਜ਼ ਆ? ਵੀਰੇ, ਸਿਬਲ ਸਕੋਰ ਤੁਹਾਡੀ ਬੈਂਕ ਦੇ ਨਾਲ ਗੁੱਡਵਿਲ ਹੁੰਦੀ ਹੈ ਵੀ ਜੇ ਤੁਸੀਂ ਬੈਂਕ ਤੋਂ ਪੈਸੇ ਲੈ ਕੇ ਉਹਨੂੰ ਵਾਪਸ ਕਿੰਨੇ ਵਧੀਆ ਤਰੀਕੇ ਨਾਲ ਮੋੜਦੇ ਹੋ, ਉਸ ਚੀਜ਼ ਦੇ ਪੁਆਇੰਟਸ ਹੁੰਦੇ ਆ। ਇਸ ਚੀਜ਼ ਨੂੰ ਨੋਟ ਰੱਖਿਆ ਕਰੋ। ਸਿਬਲ ਸਕੋਰ ਤੁਹਾਡਾ 750 ਪਲੱਸ ਹੋਊਗਾ ਤਾਂ ਈਜ਼ੀਲੀ ਕਰਾ ਦਾਂਗੇ ਲੋਨ। ਉਹਦੇ ਬਾਅਦ ਵੀਰੇ ਆ ਆ ਗਈ ਡਸਟਰ ਆਪਣੇ ਤੋਂ।
ਆਹ ਡਸਟਰ ਆ ਗਈ ਵੀਰੇ, 2012 ਮਾਡਲ ਦੀ ਡਸਟਰ ਹੈ ਵੀਰੇ। ਇੰਜਨ ਗੇਅਰ ਦੀ ਵੀਰੇ ਬਿਲਕੁਲ ਵਧੀਆ ਕੰਡੀਸ਼ਨ ਦੀ ਕਾਰ ਹੈ, ਅਲੋਏ ਟਾਇਰ ਲੱਗੇ ਹੋਏ ਨੇ। ਤੇ ਕਾਰ ਦਾ ਜੋ ਅਗਰ ਆਪਾਂ ਡਿਮਾਂਡ ਪ੍ਰਾਈਸ ਦੀ ਗੱਲ ਕਰੀਏ, ਉਹ ਹੈਗਾ ਵੀਰੇ 3,95,000 ਰੁਪਿਆ ਤੇ ਆਪਾਂ ਤੁਹਾਨੂੰ ਕਾਰ ਦੇ ਦਾਂਗੇ 2,70,000 ਰੁਪਏ ਦੀ।
2,70,000 ਦੀ। ਕੋਈ ਮਤਲਬ ਕਿ ਨੈਗੋਸ਼ੀਏਬਲ ਵਾਲਾ ਸਿਸਟਮ ਨਹੀਂ?
ਲਾਸਟ ਟੂ ਲਾਸਟ ਪ੍ਰਾਈਸ ਦੱਸਿਆ ਵੀਰੇ, ਮਾਨ ਤਾਨ ਮੌਕੇ ਦੇ ਉੱਤੇ ਸ਼ਾਇਦ ਕਰਾ ਦੇਵਾਂਗੇ। ਆ ਗਈ ਵੀਰੇ ਵੋਲਵੋ, 2012 ਮਾਡਲ ਹੈ ਤੇ ਇੰਜਨ ਗੇਅਰ ਦੀ ਕਾਰ ਬਿਲਕੁਲ ਓਕੇ ਹੈ। ਚੰਡੀਗੜ੍ਹ ਦਾ ਨੰਬਰ ਹੈ, 0027 ਨੰਬਰ ਨਾਲ ਮਿਲੂਗਾ ਤੁਹਾਨੂੰ।
ਠੀਕ ਹੈ।
ਇਹਦਾ ਲਾਸਟ ਯੈਸ ਨੋ ਪ੍ਰਾਈਸ ਰਹੂਗਾ ਵੀਰੇ 5,90,000 ਰੁਪਿਆ।
5,90,000 ਦੇ ਵਿੱਚ ਵੋਲਵੋ ਮਿਲ ਜਾਣੀ, ਸਨਰੂਫ ਆ ਗਿਆ ਵਿੱਚ। ਤੇ ਉਹਦੇ ਬਾਅਦ ਵੀਰੇ ਆ ਗਈ ਸਕੋਡਾ ਦੀ ਰੈਪਿਡ।
ਰੈਪਿਡ, ਆ ਰੈਪਿਡ ਹੈਗੀ ਹੈ ਵੀਰੇ 2014 registered, 2015, Chandigarh number, second owner.
ਠੀਕ ਹੈ।
3.5 ਲੱਖ ਰੁਪਏ ਦੀ ਕਾਰ ਦੇ ਦਾਂਗੇ ਵੀਰੇ, 3.5 ਲੱਖ ਰੁਪਏ ਦੇ ਕਾਰ ਦੇ ਉੱਤੇ ਕਰਾ ਦੇਵਾਂਗੇ ਲੋਨ।
ਪੂਰਾ ਲੋਨ?
ਬਿਲਕੁਲ ਵੀਰੇ।
ਅੱਛਾ ਵੀਰੇ, ਇੱਕ ਚੀਜ਼ ਅੱਜ ਦੀ ਵੀਡੀਓ ਦੇ ਵਿੱਚ ਵਧੀਆ ਹੋ ਰਹੀ ਆ ਵੀ ਤੁਹਾਨੂੰ ਜਿਹੜਾ ਲੋਨ ਦੀ ਫੈਸਿਲਿਟੀ ਹੈ ਨਾ, ਉਹ ਲਗਭਗ ਲਗਭਗ ਆਪਾਂ ਜਿਹੜੀਆਂ ਕਾਰਾਂ ਕਵਰ ਕਰ ਰਹੇ ਆ, ਵਧੀਆ ਲੋਨ ਅਮਾਉਂਟ ਉਹਨਾਂ ਤੇ ਹੋ ਰਹੀ ਆ। ਬਸ ਜ਼ਿੰਮੇਵਾਰੀ ਤੁਹਾਡੀ ਇੰਨੀ ਰਹੂਗੀ, ਸਿਬਲ ਸਕੋਰ।
ਜੀ ਬਿਲਕੁਲ ਕਸਟਮਰ ਤੋਂ ਸਿਰਫ ਇੱਕ ਸਿਬਲ ਸਕੋਰ ਬੈਸਟ ਦੀ ਉਮੀਦ ਹੈ ਆਪਾਂ ਨੂੰ ਵੀ, ਅਗਰ ਹੋਊਗਾ ਤਾਂ ਫੁੱਲ ਲੋਨ, ਅਦਰਵਾਈਜ਼ ਕੋਈ 10-20% ਵੀਰੇ ਡਾਊਨ ਪੇਮੈਂਟ ਤੁਹਾਨੂੰ ਦੇਣੀ ਪੈ ਸਕਦੀ ਹੈ।
ਹਨਾ? ਬਿਲਕੁਲ। ਠੀਕ ਹੈ। ਤੇ ਇੱਕ ਉਹ ਆਪਣੇ ਤੋਂ ਓਕਟਾਵੀਆ ਵੀ ਖੜੀ ਹੈ।
ਓਕਟਾਵੀਆ ਵੀਰੇ, ਉਹ 2010 ਮਾਡਲ ਹੈ ਵੀਰੇ।
ਠੀਕ ਹੈ।
ਅਗਰ ਕਾਰ ਦੀ ਪਾਸਿੰਗ ਵੀਰੇ ਐਕਸਪਾਇਰ ਹੋਈ ਤਾਂ ਕਰਾ ਕੇ ਦੇ ਦਾਂਗੇ। ਆਹ ਕਾਰ ਵੀ ਤੁਹਾਨੂੰ ਵੀਰੇ 1,35,000 ਦੇ ਬਜਟ 'ਚ ਦੇ ਦਾਂਗੇ।
1,35,000 ਦੇ ਵਿੱਚ ਸੈਡਾਨ ਆ। ਮਾਡਲ ਦੱਸਿਆ ਤਾਂ 10 ਮਾਡਲ ਆ।
2010। ਜੀ ਬਿਲਕੁਲ।
ਤੇ ਪਾਸਿੰਗ ਕਰਾ ਦੋਗੇ?
ਬਿਲਕੁਲ।
ਕਿੰਨੇ ਤੱਕ?
ਪਾਸਿੰਗ ਵੀਰੇ 5 ਸਾਲ ਵਾਸਤੇ ਤੁਹਾਨੂੰ ਅੱਗੇ ਰੀਨਿਊ ਕਰਾ ਕੇ ਦੇਵਾਂਗੇ।
ਚਲੋ, 5 ਸਾਲ ਦੀ।
ਖਤਮ ਹੋਈ, ਅਗਰ ਵੈਲਿਡ ਹੋਈ ਤਾਂ ਵੀਰੇ ਉਸ ਤੋਂ ਬਾਅਦ ਤੁਸੀਂ ਕਰਾਣੀ ਹੈ।
ਠੀਕ ਹੈ ਵੀਰੇ। ਤੇ ਉਹਦੇ ਬਾਅਦ ਵੀਰੇ ਆਪਣੇ ਤੋਂ ਇੱਕ ਐਸ ਕ੍ਰਾਸ ਖੜੀ ਹੈ ਸੁਜ਼ੂਕੀ ਵਾਲਿਆਂ ਦੀ, ਦੱਸੋ ਇਹਦੇ ਬਾਰੇ।
ਆ ਵੀਰੇ ਐਸ ਕ੍ਰੋਸ ਆ, ਡੈਲਟਾ ਮਾਡਲ ਹੈ, ਪੁਸ਼ ਬਟਨ ਸਟਾਰਟ ਹੈ।
2000
ਡੀਜ਼ਲ ਹੈ, 2018 ਮਾਡਲ।
18 ਮਾਡਲ ਹੈ। ਓਨਰਸ਼ਿਪ ਇਹਦੀ?
ਓਨਰਸ਼ਿਪ ਫਸਟ ਹੈ ਵੀਰੇ, ਅਲੋਏ ਟਾਇਰ ਐਕਸਟਰਾ ਲੱਗੇ ਹੋਏ, ਗੁੱਡ ਕੰਡੀਸ਼ਨ ਦੀ ਕਾਰ ਹੈ ਵੀਰੇ।
ਠੀਕ ਹੈ ਵੀਰੇ।
ਆਪਾਂ ਤੁਹਾਨੂੰ ਕਾਰ ਦੇ ਦਾਂਗੇ ਵੀਰੇ 6,90,000 ਰੁਪਏ ਦੀ।
6,90,000 ਦੇ ਵਿੱਚ ਅਲੋਏ ਟਾਇਰ ਇਹਨੂੰ ਵੀ ਲੱਗੇ ਹੋਏ ਆ। ਬਾਕੀ ਮੌਕੇ ਤੇ ਕਰਾ ਦੋਗੇ?
ਮਾਨ ਤਾਨ ਵੀਰੇ ਹੋ ਜਾਊਗਾ, ਬੈਸਟ ਟੂ ਬੈਸਟ ਜੋ ਵੀ ਹੋ ਪਾਇਆ।
ਜੋ ਵੀ ਹੋ ਪਾਇਆ ਬੈਸਟ ਟੂ ਬੈਸਟ ਕਰਾ ਦੇਣਗੇ ਵੀਰੇ ਹੋਣੀ, ਉਸ ਚੀਜ਼ ਦੀ ਪਰਵਾਹ ਨਾ ਕਰਿਓ। ਤੇ ਉਹਦੇ ਬਾਅਦ ਤੁਹਾਡੇ ਲਈ ਲੈ ਕੇ ਆਏ ਆ ਆਪਾਂ ਫੋਰਚੂਨਰ, ਦੱਸਿਓ ਵੀਰੇ ਇਹਦੇ ਬਾਰੇ।
ਆ ਵੀਰੇ ਫੋਰਚੂਨਰ ਹੈ, 2013 ਮਾਡਲ, ਮੈਨੂਅਲ ਹੈ, 4x2 ਹੈ ਵੀਰੇ, ਪੰਜਾਬ ਦਾ ਨੰਬਰ ਹੈ, ਨੰਬਰ ਰਿਟੇਨ ਹੋ ਚੁੱਕਿਆ, ਤੁਹਾਨੂੰ ਨਵਾਂ ਨੰਬਰ ਲੱਗ ਕੇ ਮਿਲੂਗਾ ਕਾਰ ਦੇ ਉੱਤੇ।
ਠੀਕ ਹੈ।
ਓਨਰਸ਼ਿਪ ਵੀਰੇ ਇਹਦੀ ਹੈਗੀ ਹੈ ਸੈਕਿੰਡ, 1,15,000 ਤੇ 20,000 ਦੇ ਆਸ-ਪਾਸ ਚੱਲੀ ਹੋਈ ਹੈ। ਚਾਰੋਂ ਟਾਇਰ ਨਵੇਂ, ਇੰਜਨ ਗੇਅਰ ਦੀ ਬਿਲਕੁਲ ਓਕੇ। ਇਹਦਾ ਜੋ ਡਿਮਾਂਡ ਪ੍ਰਾਈਸ ਹੈਗਾ ਵੀਰੇ, ਮਾਰਕੀਟ ਪ੍ਰਾਈਸ ਚੱਲਦਾ 10 ਤੋਂ 10.5 ਲੱਖ ਰੁਪਈਆ। ਆਪਾਂ ਤੁਹਾਨੂੰ ਕਾਰ ਦੇ ਦਾਂਗੇ 9 ਲੱਖ ਤੇ 45,000 ਰੁਪਏ ਦੀ।
9 ਲੱਖ
ਮੌਕੇ ਦੇ ਉੱਤੇ ਜੋ ਮਾਣ ਤਾਣ ਮਾੜਾ ਮੋਟਾ ਹੋ ਪਾਇਆ ਵੀਰੇ, ਜ਼ਰੂਰ ਕਰਾਂਗੇ ਕਾਰ।
ਅੱਛਾ, ਮੌਕੇ ਤੇ ਵੀ ਹੋ ਜਾਊਗਾ?
ਬਿਲਕੁਲ ਹੋ ਜਾਊਗਾ।
ਲਓ, ਕੋਈ ਗੱਲ ਨਹੀਂ। ਬਾਕੀ ਭਰਾ ਵੀਰੇ ਸਿਆਣੇ ਆ ਸਾਰੇ, ਆਨਲਾਈਨ ਮਾਰਕੀਟ ਦੇਖਦੇ ਹੀ ਆ। ਤੇ ਵੀਰੇ ਹੋਪ ਕਰਦੇ ਆ ਜਿੰਨੇ ਤੁਹਾਨੂੰ ਗੱਡੀਆਂ ਦਿਖਾਈਆਂ, ਜਿੰਨੇ ਗੱਡੀਆਂ ਦੇ ਰੇਟ ਦੱਸੇ, ਤੁਹਾਨੂੰ ਫਰਕ ਲੱਗਾ ਹੋਊਗਾ। ਤੇ ਬਾਕੀ ਬਾਈ ਕੰਡੀਸ਼ਨ ਦੇ ਪੱਖੋਂ ਵੀਰੇ ਉਹਨਾਂ ਨੇ ਕਹਿ ਤਾ ਇੰਜਨ ਗੇਅਰ ਦੀ ਗਾਰੰਟੀ ਆ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਵੀਰੇ, ਇੰਜਨ ਗੇਅਰ ਗਾਰੰਟੀ ਆ ਨਾ?
ਵੀਰੇ, ਤੁਸੀਂ ਆਪਣੇ ਕੋਲੋਂ ਚਾਹੇ ਕੋਈ 50,000 ਦੀ ਗੱਡੀ ਲੈ ਲਓ, ਚਾਹੇ 50 ਲੱਖ ਰੁਪਏ ਦੀ ਕਾਰ ਲੈ ਲਓ, ਆਪਣੀ ਜੋ ਜ਼ਿੰਮੇਵਾਰੀ ਰਹਿੰਦੀ ਹੈ ਵੀਰੇ ਕਾਰ ਦੇ ਉੱਤੇ ਆਲਮੋਸਟ ਸੇਮ ਹੀ ਰਹਿੰਦੀ ਹੈ, ਇੰਜਨ ਗੇਅਰ ਤੇ ਐਕਸੀਡੈਂਟ। ਸਾਡੇ ਤਿੰਨ ਚੀਜ਼ਾਂ ਤੇ ਮੇਨ ਕੰਸਰਨ ਰਹਿੰਦਾ ਹੈ ਵੀਰੇ ਕਿ ਇੰਜਨ ਗੇਅਰ ਤੇ ਮੇਜਰ ਐਕਸੀਡੈਂਟ ਦੀ ਅਸੀਂ ਜ਼ਿੰਮੇਵਾਰੀ ਚੱਕਾਂਗੇ ਕਾਰ ਦੀ। ਅਗਰ ਕਾਰ ਲੈਣ ਤੋਂ ਬਾਵਜੂਦ ਤੁਹਾਡੇ ਕੋਲ ਕੋਈ 50 ਤੋਂ 60,000 ਰੁਪਏ ਜਿਹਦੀ ਕੋਸਟਿੰਗ ਆ ਰਹੀ ਹੈ, ਉਹ ਵੀਰੇ ਆਪਾਂ ਤੁਹਾਡੇ ਨਾਲ ਖੜਾਂਗੇ। ਮਾਈਨਰ ਜਿੱਦਾਂ ਕੋਈ ਸਰਵਿਸ ਕਰਾ ਲਈ, ਕੋਈ ਵਾਇਰਿੰਗ ਲੂਜ਼ ਹੈ, ਉਹ ਤੁਸੀਂ ਟਾਈਟ ਕਰਾ ਲਈ ਵੀਰੇ, ਉਹ ਤੁਸੀਂ ਆਲਮੋਸਟ ਸਮਝਦਾਰ ਹੋ ਵੀਰੇ, ਉਹ ਤੁਹਾਨੂੰ ਮਾੜਾ ਮੋਟਾ ਕਾਰ ਦੇ ਉੱਤੇ ਸੈਕਿੰਡ ਹੈਂਡ ਕਾਰ ਦਾ ਮਤਲਬ ਹਲਕਾ ਫੁਲਕਾ ਕੰਪਰੋਮਾਈਜ਼ ਹੁੰਦਾ ਵੀਰੇ।
ਇਹ ਤਾਂ ਗੱਲ ਵਾਕਈ ਸਹੀ ਗੱਲ ਆ, ਇਹ ਵੀਰੇ ਨੇ ਵਧੀਆ ਗੱਲ ਕਹੀ ਆ ਵੀ ਸੈਕਿੰਡ ਹੈਂਡ ਕਾਰ ਵੀਰੇ ਮਸ਼ੀਨਰੀ ਆ ਨਾ, ਮਸ਼ੀਨਰੀ ਦਾ ਇਹਨਾਂ ਵੱਲੋਂ ਤਾਂ ਇਹ ਤਸੱਲੀ ਕਰਕੇ ਹੀ ਕਾਰ ਲੈਂਦੇ। ਬਾਕੀ ਮਸ਼ੀਨਰੀ ਦੇ ਵਿੱਚ ਗਾਹਾਂ ਜਾ ਕੇ ਜੇ ਥੋੜੀ ਬਹੁਤ ਦਿੱਕਤ ਆ ਰਹੀ ਹੋਵੇ ਤਾਂ ਮੇਰਾ ਭਰਾ ਉਹ ਥੋੜਾ ਜਿਹਾ ਉਸ ਚੀਜ਼ ਦੇ ਵਿੱਚ ਮਾਈਂਡ ਸੈਟ ਆਪਣਾ ਬਣਾ ਕੇ ਚੱਲਿਆ ਕਰੋ ਤੇ ਬਾਕੀ ਕਾਰਾਂ ਹੋਪ ਕਰਦੇ ਆ ਤੁਹਾਨੂੰ ਵਧੀਆ ਲੱਗੀਆਂ ਹੋਣਗੀਆਂ, ਰੇਟ ਵਧੀਆ ਲੱਗੇ ਹੋਣਗੇ।
ਜੀ।
ਐਡਰੈਸ ਇੱਕ ਵਾਰੀ ਫੇਰ ਦੱਸ ਦਿਓ।
ਐਡਰੈਸ ਹੈਗਾ ਵੀਰੇ ਸਾਡਾ Mohali sector 68, near forest complex ਵੀਰੇ।
ਨੀਅਰ ਫੋਰੈਸਟ ਕੰਪਲੈਕਸ ਆ। ਬਾਕੀ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਲਿੰਕ ਸਾਰੇ ਪਾ ਦੇਣੇ ਆ, ਬਸ ਤੁਸੀਂ ਲਿੰਕ ਤੇ ਕਲਿੱਕ ਕਰਨਾ, ਜਿੱਥੇ ਬੈਠੇ ਹੋ ਉੱਥੋਂ ਲੈ ਕੇ ਇੱਥੇ ਤੱਕ ਦੀ ਸਾਰੀ ਲੋਕੇਸ਼ਨ ਖੁੱਲ ਜੂਗੀ। ਤੇ ਬਾਕੀ ਬਾਈਆਂ ਦੇ ਨੰਬਰ ਮੈਂ ਸਕਰੀਨ ਤੇ ਪਾਏ ਹੋਏ ਆ, ਕਾਲ ਕਰ ਲਿਓ। ਤੇ ਇੱਕ ਸੋਹਣਾ ਜਿਹਾ ਕਮੈਂਟ ਕਰਕੇ ਮੇਰਾ ਭਰਾ ਇਹ ਦੱਸਿਓ ਵੀ ਅੱਜ ਦੇ ਰੇਟ ਤੇ ਗੱਲਬਾਤ ਤੁਹਾਨੂੰ ਕਿਵੇਂ ਦੀ ਲੱਗੀ। ਤਦ ਤੱਕ ਲਈ ਜੀ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਚੰਗਾ ਜੀ, ਸਤਿ ਸ਼੍ਰੀ ਅਕਾਲ।